ਯਾਰ ਉਹ ਸੌਰਵ ਜੋਸ਼ੀ ਜਾਈ ਬਣਾਉਂਦਾ ਸੀ ਨਾ, ਨੰਬਰ ਵਨ ਯੂਟਿਊਬਰ ਹੈ ਵਜਾ ਇੰਡੀਆ ਦਾ ਬਣਿਆ ਹੋਇਆ। ਘਰੇ ਬੈਠੀ ਲਾਕਡਾਊਨ ਜੇ ਜਾਉ ਚੱਲੇ ਹੋ ਕਮਰੇ 'ਚ ਹੀ ਬੈਠਾ ਬੈਠਾ ਉਹ ਪੈਸਾ ਵੀ ਬਣਾਉਂਦਾ।
ਅੱਡੀ ਕੱਢਦੀ ਆ ਯਾਰ ਬਾਅਦ ਨੇ ਆਪਣੇ ਨੇ ਉਹ ਚ ਪੱਟਣੇ ਨੇ।
ਹੂੰ। ਇਹ ਤਾਂ ਭਾਈ ਜਿੰਨਾ ਤੁਸੀਂ ਲੇਟ ਚੱਲੋਗੇ ਉਨਾ ਵੱਧ ਗੜੂਗੀ।
ਫਿਰ ਉਹ ਚਾਰ ਫੁੱਟਾਂ ਵਾਲੀ ਚੱਲਦੀ ਜਿੱਤੇ
ਚਾਰ
ਨਾ ਚਾਰ ਖੁੱਡਣ ਦਾ ਚੱਲ ਪਊ, ਚਾਰ ਖੁੱਡਣ ਦਾ ਜੇ ਕੱਲ ਨੂੰ ਚਲਾ ਲਾ।
ਉਹ ਚਾਰ ਵਾਲੀ ਚਲਾ ਕੇ
ਉਹ ਕਿੰਨੇ ਪੈਸੇ ਲੈਂਦੇ ਨੇ?
ਸੁੱਖੇ ਕਹਿੰਦਾ ਬਰਾਬਰ ਹੀ ਲੈ ਲੂੰਗਾ ਤੇ
ਬਰਾਬਰ ਆ। ਤੁਸੀਂ ਪਾ ਕੇ ਪਰਾਂ ਮਾਰੋ, ਉਸ ਤੋਂ ਬਾਅਦ ਆਪਦਾ ਵਾਹਣ ਬਾਹੋ।
ਨਾ ਫਿਰ ਕੱਲ ਨੂੰ ਆਊਗੀ ਉਹ ਮਸ਼ੀਨ। ਇਹ ਕਹਿੰਦਾ ਕੱਲ ਨੂੰ ਉਹਨਾਂ ਦੇ ਜੰਗਲੀਆਂ ਦੇ ਫੌਜੀ ਦਾ ਵਿਚਾਲੇ ਪਿਆਗਾ, ਥੱਬੇ
ਨਾ ਇਸ ਕਿੰਨਾ ਕਿਰਾਇਆ ਦਾ?
ਉਹਦਾ ਐਡੀ ਐਡੀ ਖਾਂਡ ਪਈ ਆ ਭਾਈ ਭੈਣ ਚੋਦ।
ਤਾਂ ਕੱਢੇ ਪਏ ਨੇ। ਕਹਿੰਦਾ ਹਾਂ, ਕਹਿੰਦਾ ਉਹਦਾ ਨਿਬੇੜਾਂਗੇ ਚਾਰ ਖੁੱਡਾਂ ਨਾਲ, ਬਸ ਉਹਦਾ ਤਾਂ ਚਾਰ ਕਿੱਲਿਆਂ ਦਾ ਨਹੀਂ ਲੱਗੂ ਨਾ, ਫਿਰ ਪਰਸੋਂ ਨੂੰ ਲਓ।
ਕੀ ਕਹੀ ਜਾਂਦਾ ਕਰੇ ਚੱਕ ਐਡਿਟ ਕਰਦਾ ਹੁੰਦਾ, ਐਡਿਟ ਕਰਦਾ,
ਪਰਸੋਂ ਨੂੰ ਹੈਂ ਹਾਂ ਕਰ ਸਾਰੀ ਪਹਿਲਾਂ ਦੇਖਦਾ ਹੁੰਦਾ ਵੀ ਕੁਛ ਗਾਲ ਗੂਲ ਤਾਂ ਨਹੀਂ ਨਿਕਲੀ।
ਗਾਲਾਂ ਦਾ ਵਾਧੂ ਨਿਕਲਣਗੀਆਂ।
ਉਹਦੇ ਦਾ ਗੱਲ ਨੂੰ ਲੱਗ ਜਾਂਦਾ ਜੀ ਹੋਰ ਸੁਣਾਓ।
ਹੂੰ।
ਚੱਲੀਏ ਚੱਲੀਏ।
ਕਿੱਥੇ?
ਸਾਈਡ ਤੇ ਹੋ ਜਾ ਇੱਧਰ ਮੇਰੇ ਵੀ
ਲੈ ਵੀ ਆ ਜਾ ਥੋੜਾ ਜਿਹਾ, ਲੈ ਵੀ ਆ ਜਾ ਥੋੜਾ ਜਿਹਾ।
ਇਹ ਤੇ ਲੱਤਾਂ ਅੜਾ ਦੇ।
ਨਾ। ਇਹ ਕਿਰਾਇਆ ਕਿੰਨਾ ਦਾ
ਉਧਰ ਘੁਮਾ ਦੀ ਉਹ
ਪਰ ਯਾਰ ਇਹ ਕਹਿੰਦੀ ਸੱਤ ਹਜ਼ਾਰ ਤੋਂ ਪਝੱਤਰ ਸੌ ਨਾ
ਚਾਰ ਫੁੱਟਾਂ ਵਾਲੀ ਦਾ?
ਅੱਗੇ ਉੱਥੇ ਮੀਂਹ ਪਿਆ ਹੋਇਆ ਉੱਖੜੀ।
ਉਹਦਾ ਦੂਜੀ ਦਾ ਇਹਦੀ ਅਸੀਂ ਲੈ ਲੂੰਗਾ ਮੈਂ।
ਆ ਗਿਆ ਓਏ, ਉਹ ਵਿੱਚ ਲੈ ਲਾ ਨੂੰ।
ਇਹਦਾ ਕਰਨਾ ਕਿੱਥੇ ਨਾ ਕਿਰਾਇਆ,
ਹੋਰ ਹਜ਼ਾਰ ਰੁਪਿਆ, ਹਜ਼ਾਰ ਰੁਪਿਆ ਬਣ ਬੰਦਿਆਂ ਦਾ ਕੱਟ ਕੇ ਜਿਹੜਾ ਕੋਈ ਰੁੱਗਾ ਬੁਲਾਉਂਦਾ ਉਹ ਤੋਂ ਛੇ ਹਜ਼ਾਰ ਰੁਪਿਆ ਦੀ।
ਉਹਨੂੰ ਕਹਿ ਤੈਨੂੰ। ਇਹ ਤਾਂ ਫਿਰ ਇਹਦਾ ਤਾਂ ਰੁੱਗਮ ਨਹੀਂ ਬਣਦੇ ਨਾ।
ਆਪਣੇ ਕਿਰਾਇਆ ਵਾਲਾ ਯਾਰ ਹਨਾ।
ਇਹਦੀ ਤਾਂ ਲੋੜ ਨਹੀਂ ਰੁੱਗਣ ਦੀ।
ਇਹ ਤਾਂ ਲੋੜ ਹੀ ਨਹੀਂ ਇਸੇ ਤੋਂ ਪਵਾ, ਫਿਰ ਕਿਉਂ ਪੰਗੇ ਲੈਣਾ?
ਇਹ ਤਾਂ ਆਪਣੇ ਤਾਂ ਯਾਰ ਅੱਗੇ ਗੇੜਾ ਜਾਇਆ ਕਰੂ, ਦੂਜੇ ਇੱਕ ਗੇੜੇ ਚ ਟੋਕਰੀ ਭਰ ਜਾ ਕਰੂ, ਪਾ
ਉਹ ਦੂ ਫਿਰ ਜੇ ਉਹੀ ਪੈਸੇ ਲਊਗਾ ਉਹਦੇ ਨਾਲ ਜ਼ਰੂਰੀ ਮੱਥਾ ਮਾਰਨਾ ਭੈਣ ਦਾ ਰੁਕਮ ਮੱਥਾ ਲਾਉਣਾ।
ਪਾ ਜਾ ਕਰੂ ਆਪਣੇ ਇਹ, ਬਸ ਫੇਰ ਵਗ ਜਾ ਕਰੂ। ਉਹ ਜਿਹੜਾ ਉਹ ਚਰਨੀ ਨਹੀਂ ਥੋੜਾ ਵੱਧ ਗਿਆ ਬਸ ਉਹ ਉਹਦਾ ਉਹਦਾ ਇੱਕ ਵਾਰ ਪਾਉਣਾ ਆਉਣਾ ਪਊ, ਆਪਾਂ ਪੈਸੇ ਵੱਧ ਵੀ ਦਾਂਗੇ ਥੋੜਾ ਤੇਲ।
ਗਰਮੀ ਦੇ ਦਿਨ ਨੇ, ਪਰ ਮੰਗੂ ਫਿਰਦਾਰੇ ਵਾਲੇ ਕੋਠੇ ਕਨੀ ਭੱਜੋਗੇ, ਕੋਈ ਫਾਇਦਾ ਨਹੀਂ ਗਰਮੀ 'ਚ।
ਸਭ ਤੋਂ ਵਧੀਆ ਰਹੀ।
ਨਾ ਨਾ ਉਧਰ ਨਹੀਂ ਹੁਣ ਨਹੀਂ ਨਾ ਊਂ
ਇਹਦੇ ਨੂੰ ਪਰ ਇਹਦੇ ਪਾਪੇ ਨੂੰ ਪਰਸੋਂ ਦਾ ਕਹਿ ਰਿਹਾ ਵੀ ਟਰੈਕਟਰ।
ਚਾਰ ਫੁੱਟਾਂ ਦਾ ਤਾਂ ਨਜ਼ਾਰਾ ਹੈ
ਹੂੰ।
ਜੇ ਇੱਕ ਨਾਲ ਇੱਕ ਵਾਲੀ ਨਾਲ ਵੀ ਪਾਉਂਦੇ ਤਾਂ ਵੀ ਇਹਨਾਂ ਨੂੰ ਆਖਿਆ ਸੀ ਵੀ ਅਸੀਂ ਤਾਂ ਵੀ ਰੁੱਗ ਲਾਉਂਦੇ ਆਪਦੇ ਬੰਦੇ ਲਈ ਹਜ਼ਾਰ ਰੁਪਇਆ ਤੋਂ ਵੱਧ ਲੈਣੀ, ਕਹਿੰਦਾ ਕੋਈ ਗੱਲ ਨੀ। ਫਿਰ ਆਪਾਂ ਕਹਿੰਦਾ ਕਿਸੇ ਤੋਂ ਨਹੀਂ ਲਵਾਉਂਦੇ ਭਾਵੇਂ, ਕਹਿੰਦਾ ਪਰ ਜਿਵੇਂ ਢਿੰਡੀ ਦਾ ਉਹ ਹੋਇਆ ਤੇ ਕਿਸੇ ਦਾ ਟਾਂਡੇ ਹੋਰ ਤਿਲਕ ਜਾਂਦਾ ਟਰੈਕਟਰ।
ਨਾ। ਉਹ ਟਾਂਡੇ ਵੀ ਤੋੜਦੀ ਹੈ ਮੇਰੇ ਸਾਲੇ ਦੀ,
ਉਹ ਤਾਂ ਤਿਲਕਦਾ ਟਰੈਕਟਰ ਚੋਂ।
ਸਿੰਗਲ ਫੁੱਟ ਜੀ ਵਾਲੀ ਜ਼ਿਆਦੇ
ਅੱਜ ਮੈਂ ਨਹਿਰੋਂ ਪਾਰ ਦੇਖ ਕੇ ਆਇਆ ਗਾ, ਚੱਲ ਰਹੀ ਸੀਗੀ ਨਾ ਇਹਨਾਂ ਨੇ ਤਾਂ ਕਾਹਨੂੰ ਹੋਰ ਸੀ ਕਿਸੇ ਦੀ ਮੱਕੀ ਵੱਢਣ ਲੱਗ ਰਹੀ ਸੀ।
ਇਹਨਾਂ ਵਾਲੀ ਹੈ। ਐ ਕੀ ਚੱਲਣਗੇ ਕਿੱਥੇ ਮਸ਼ੀਨਾਂ ਜੀ ਭੈਣ ਦੇ, ਮੱਕੀ ਜੀ ਥੋੜੀ ਲੱਗਦੀ ਨਾ।
ਹਾਂ ਉਹ ਬਾਲੀ ਕੋਈ ਖਾਸ ਉੱਚੀ ਨਹੀਂ ਮੈਨੂੰ ਲੱਗੀ ਉਹਦੀ ਵੱਡਾ ਬੜਾ ਵੱਢ
ਲੇਬਰ ਤਾਂ ਇਹੀ ਚੱਲੂ।
ਖੜਿਆਲ ਤਾਂ ਹੈਗੀ ਆ ਖਾਸੀ ਮੱਕੀ ਜੀ, ਆਪਣਾ ਤਾਂ ਮੱਕੀ ਬਹੁਤ ਘੱਟ
ਯਾਰ। ਇਹ ਇੱਕ ਖੁੱਡ ਵਾਲੀ ਮਲੀ ਜਾਂਦੀ ਹੈ ਨਾ, ਆਈ ਵਾਰ ਟਾਇਰ ਚੱਲੀ ਜਾਂਦੇ ਨੇ ਉੱਥੇ,
ਇਹਦਾ ਗਰਾਹਾਂ ਲੀਲਵਾਲ
ਉਸ ਦੀ ਚੱਲੀ ਜਾਂਦਾ ਬਸ।
ਇਹ ਇਹ ਦੀਂਦੇ ਨਹੀਂ ਡਾਂਡੇ, ਉਹ ਬਸ ਕੇਰਾਂ ਲੰਘੇ ਨੇ, ਉਹ ਆਪਾਂ ਨੂੰ ਦਿਖਾਈ ਦੇ ਜਾਂਦੇ ਨੇ ਵੀ ਉੱਚੇ ਨੇ।
ਆਹ ਤਾਂ ਉਨੀ ਹੈ।
ਉੱਚਾ ਤਾਂ ਇਹ ਵੀ ਵੜਦੀ ਆ, ਬਸ ਮਸਲੀ ਜਾਂਦੇ ਨਾ ਆਈ ਵਾਰ ਉੱਤੇ ਟਰੈਕਟਰ ਚੱਲੀ ਜਾਂਦਾ।
ਇਹਦੇ ਨਾਲ ਵਾਹਣ ਵੀ ਵਾਹਣ ਵੀ ਮੱਧਾ ਹੈ, ਟਰਾਲੀ ਚੱਲਦੀ ਹੈ ਨਾਲ
ਹਾਂ ਹੋਰ ਹੋਰ
ਉਹ ਟਰੈਕਟਰ ਲਈ ਫਿਰੀ ਜਾਵੇ ਗੱਲ।
ਸਾਈਡ ਤੇ ਦੋ ਟਰੈਕਟਰ ਹੁੰਦੇ ਨੇ। ਹੂੰ।
ਨਾ।
ਉਹ ਦੇਖਣਾ
ਵਿੱਚ ਦਾ ਬਾਹਣ ਲੱਗ ਜਾਂਦੇ ਨਾਲ ਦੀ ਨਾਲ, ਦੂਜਾ ਟਰੈਕਟਰ ਸੌਖਾ ਰਹਿੰਦਾ ਨਾ।
ਰੂਟਾਵੇਟਰ ਲੈ ਕੇ ਨਾਲ ਦੀ ਨਾਲ ਵਾਹ ਦੇ।
ਪਰ ਵੀ ਗੇੜਾ ਦਿੰਦੇ ਹੁੰਦੇ ਤੇ
ਪਰ ਮੂਹਰੇ ਹੁੰਦੇ ਸੀ।
ਇਹਨੂੰ ਲੈ ਜਾਓ ਨਾਲ ਯਾਰ, ਸਮਾਂ ਐਤਵਾਰ ਵਾਲੇ ਦਿਨ ਪਾ ਲਿਓ, ਦਸ ਮਿੰਟਾਂ ਚਾਰ ਪੈ ਹੈਂ, ਉਹਨੂੰ ਵੀ ਪੱਕਾ
ਉਧਰੋਂ ਜੱਸੂ ਕਹੀ ਜਾਂਦਾ
ਫਿਰ ਫਿਰ ਅਗਲਾ ਐਤਵਾਰ ਹੋਊ ਜੇ।
ਲੈ ਜਾਓ। ਆਹ ਦੇਖ ਵਿਚਾਲੇ ਹੋਊ ਤਾਂ ਫਿਰ ਜੇ ਲੈ ਵਗ ਐਤਵਾਰ ਨੂੰ।
ਉੱਥੇ ਦੱਸ ਕੀ ਕਰਾਉਂਗੇ
ਨਹੀਂ, ਐਤਵਾਰ ਦੀ ਗੱਲ ਤਾਂ ਐਤਵਾਰ ਦੀ ਹੈ।
ਨਾ ਤੰਗ ਨਾ ਕਰਿਆ ਕਰੋ ਜਵਾਕ।
ਟੰਗ ਨੂੰ ਕਿਹੜਾ ਪਾਸਾ ਕਰਦੇ ਤਾਂ ਮੈਡਮਾਂ ਕਰਦੀਆਂ ਨੇ ਇਹਨੂੰ ਇਹਦੀ।
ਹੋਇਆ ਨਾ।
ਹੂੰ
ਹੂੰ।
ਦੋ ਦੀ ਤਾਂ ਬਾਰਾਂ ਲੱਖ ਨੂੰ ਕੀ ਹਨਾ, ਕਿੱਡੀ ਗੱਲ ਬਾਤ ਆ ਉਹ। ਇੰਨਾ ਲੋਹਾ ਤਾਂ ਨਹੀਂ ਹੈਗਾ ਬਾਰਾਂ ਲੱਖ ਦਾ।
ਉਹ ਤਾਂ ਪ੍ਰੈਸ਼ਰ ਪ੍ਰੈਸ਼ਰ ਚੀਜ਼ ਵੱਧ ਲੱਗਦੀ ਹੈ ਨਾ, ਬਾਕੀ ਤਾਂ ਦੂਜੀਆਂ ਚੀਜ਼ਾਂ ਲੱਗਦੀਆਂ।
ਆਪਦੇ ਅਗਲਾ ਕਾਰੀਗਰੀ ਦੇ ਪੈਸੇ ਲੈਂਦਾ।
ਹੂੰ, ਉਹ ਤਾਂ ਪ੍ਰੈਸ਼ਰ ਹੈ ਚੀਜ਼, ਉਹ ਉਹਦਾ ਟੋਕਰੀ ਦਾ, ਬਾਕੀ ਦਾ
ਹੂੰ। ਪ੍ਰੈਸ਼ਰ ਕਰ
ਉਹ ਕਿੱਡਾ ਕੁ ਸਿਲੰਡਰ ਦਾ ਤਿੰਨ
ਟੋਕਰੀ ਦਾ ਪੰਪ ਲੱਗੇ ਹੋਏ
ਬਾਕੀ ਦਾ ਲੋਹਾ ਹੀ ਹੈ,
ਦਸ ਹਜ਼ਾਰ ਦੇ ਸਿਲੰਡਰ ਲੱਗਦੇ ਹੋਣੇ ਦੋ ਤੇ।
ਬਾਕੀ ਤਾਂ ਲੋਹਾ ਹੀ ਹੈ।
ਇੱਧਰ ਕਿੱਧਰ ਹੀ ਨੰਗਾ ਲੱਗ ਰਿਹਾ ਰੈਡੀ ਆ ਬਈ।
ਉਹੀ ਮਸ਼ੀਨ ਹੀ ਆ।
ਹੈ।
ਦੇਲੀ ਤੇ ਬਲੇਡ ਮਹਿੰਗੇ ਨੇ ਸਾਡੇ
ਸੀਰੇ ਕੇ ਚਾਰ ਪਾ ਰਹੇ ਨੇ।
ਹਰੀ ਵਾਲਾ ਭਾਈ ਆ ਰਿਹਾ।
ਕਿਹਦੀ ਮਸ਼ੀਨ ਚੱਲ ਰਹੀ ਇਹਨਾਂ ਦੇ?
ਅੱਜ ਗੁਰਦੀਪ ਵਾਲੀ ਨਾ ਹੋਵੇ, ਗੁਰਦੀਪ ਵਾਲੀ
ਹਰੀ ਵਾਲਾ ਭਾਈ ਮੱਛਰਦਾਨੀ ਲੈ ਕੇ ਇੱਧਰ ਹੀ ਵੜਿਆ ਹੋਇਆ,
ਸਿਰੇ ਉਹਦੇ ਤਾਂ ਮੈਨੂੰ ਦੋ ਕਿੱਲੇ ਹੋਣੇ, ਇੱਕ ਕਿੱਲਾ
ਲੰਘ ਗਿਆ ਵਾਪਸ।
ਲੰਘ ਗਿਆ।
ਕਿੱਲਾ ਹੈ, ਕਿੱਲਾ ਪਤਾ ਨਹੀਂ ਸਵਾ ਕਿੱਲਾ ਵੱਢ ਲਿਆ ਤਾਂ ਕਈ
ਚਲੋ ਠੀਕ ਹੈ।
ਉਦੋਂ
ਟੋਕਰੀ ਵਾਲੀ ਹੈ।
ਟਰਾਲੀਆਂ ਕਈ ਟਰਾਲੀਆਂ
ਦਿਖਾਈ ਦੀ ਹੁਣ ਮੈਨੂੰ ਉਹਦਾ ਭਾਈ
ਹੈ।
ਤਿੰਨ ਚਾਰ ਟਰਾਲੀਆਂ ਲੱਗਦਾ
ਹਰੀ ਦਾ, ਉਦੋਂ ਦਿਖਾਈ ਤੀ,
ਮੈਂ ਹਰੀ ਨੂੰ ਕਿਹਾ ਸੀ, ਮੈਂ ਤੇਰਾ ਭਾਈ ਆ ਗਿਆ,
ਟੋਕਰੀ
ਲੱਗ ਰਿਹਾ ਤਾਂ।
ਤੇਰੇ ਲੈ ਜਾ।
ਵਾਲੀ ਇਹਨਾਂ ਦੇ ਤਾਂ।
ਹੂੰ।
ਦਿਖਾਈ ਉਦੋਂ ਸਾਨੂੰ।
ਉਹਨੇ ਤਾਂ ਮੈਂ ਕਹਿੰਦਾ ਇੱਧਰੋਂ ਲਵਾਈ ਹੈ, ਚੰਗਾਲੀ ਵਾਲੀ ਲਵਾਈ ਕਿੱਥੇ ਲਵਾਈ ਹੈ?
ਮੈਨੂੰ ਲੱਗਦਾ ਯਾਰ ਉਹ ਨਾ ਇਹ ਕਰਦਾ ਸੀ ਯਾਰ, ਉਹਦੇ ਦਾਰਾ ਬਕਸੀ ਵਾਲਾ ਕਹਿੰਦਾ ਵੀ ਬਾਹਰ ਦੀ ਮਸ਼ੀਨ ਇੰਪੋਰਟਡ ਆ ਕੋਈ ਕਿਸੇ ਡੀਲਰ ਨੇ ਮੰਗਾ ਕੇ ਦਿੱਤੀ ਐ, ਨਹੀਂ ਕਰਦੇ, ਬਾਕੀ ਆਪਾਂ ਦੇਖੀ ਵੀ ਨਹੀਂ।
ਹਾਂ, ਉਹ ਲੱਗ ਨਾ ਟਰੇੜਾ ਬੜਾ ਖੜਾ।
ਆ ਇੱਧਰ ਜੀ ਵੀੜੀ ਵਰ ਗਈ ਚੰਗਾਲੀ ਵਾਲਾ, ਪਤਾ ਨੀ ਕਿਹੜਾ ਪਿੰਡ ਹੈ ਯਾਰ ਉਹਨੇ
ਇਹਦੇ ਵਾਲੀ
ਹੂੰ ਵੀ ਉੱਥੋਂ ਲੈਤੀ ਐ ਇਹਨੇ।
ਉੱਥੇ ਜਿੱਦੇ ਉਹ ਖੜਾ ਲਵਾਉਣ ਲੱਗ ਰਿਹਾ ਉੱਥੇ ਖੜਾ।
ਹੁਣ
ਇਹ ਟੋਕਰੀ ਨਾ ਲਵਾ ਰਿਹਾ ਹੋਵੇ ਉੱਥੋਂ ਵੀ, ਕਈ ਵਾਰ ਉਸੇ ਡੀਲਰ ਨੇ ਉਹ ਉਹ ਤਾਂ ਟੋਕਰੀ ਨਹੀਂ ਹੈ ਫਿਰ ਬਾਹਰੋਂ ਦੀ, ਉਹ ਤਾਂ ਆਪਣੇ ਲੋਹੇ ਦੀ ਬਣਦੀ ਆ ਵੀ ਉਹ ਮਸ਼ੀਨ ਇੰਪੋਰਟਡ ਹੁੰਦੀ ਆ ਵੀ।
ਅੱਛਾ,
ਮਸ਼ੀਨ ਬਾਹਰੋਂ ਆ ਗਈ ਹੋਊ।
ਥੋੜਾ ਉਧਰੋਂ ਫੇਰ ਉੱਚਾ ਹੋ ਗਿਆ ਹੈਂ ਚੇ।
ਬਾਕੀ ਦੇਖੋ ਅਸਲ ਤਾਂ ਆਪਾਂ ਚੱਕ ਦੇ- ਦੇਖੇ ਜੂ ਕਰ ਦੂਗੀ।
ਤੇ ਉਹਦੇ ਵੀ ਚੌਦਾਂ ਪੰਦਰਾਂ ਲੱਖ ਲੱਗਿਆ ਹੋਊ।
ਕਈ ਵਾਰ ਕਈ ਜਿਵੇਂ ਕਮਲ ਕਲੌਦੀ ਵਾਲਾ ਇਹ ਵੀ ਬਣਾਉਂਦੇ ਨੇ।
ਉਹ ਤਾਂ ਬੜਾ ਸਾਰਾ ਲਾਉਂਦਾ ਜਿਹੜਾ ਸੰਗਰੂਰ ਲਵੇ।
ਹੂੰ ਹੂੰ
ਆ ਚਾਰ ਖੁੱਡਾਂ ਜਿਹੀਆਂ ਤਾਂ ਆਪਣੇ ਤਾਂ ਉਸਨੇ ਲਾਉਣ ਲੱਗੇ ਤੇ ਕਰਨਾ ਪਹਿਲਾਂ।
ਹੂੰ ਕਲੌਦੀ
ਨਹੀਂ ਹਾਂਜੀ।
ਥੋੜਾ ਟੋਇਆ ਤਾਂ ਫਿਰ ਉਧਰੋਂ ਉੱਚਾ ਹੋ ਗਿਆ, ਰੇ ਪਏ ਹੋਏ।
ਐਂ ਲੱਗਦਾ ਫਿਰ ਹੁੰਦਾ ਆਪਾਂ ਕਿਹੜਾ ਚ ਕੰਪਿਊਟਰ ਕਰਾ ਫੇਰਿਆ ਹੋਇਆ।
ਤੁਸੀਂ ਕੋਠੇ ਕਿਨੇ ਕਾਹਤੋਂ ਨੀਵਾਂ ਕਰ ਰਹੇ ਹੋ?
ਨਾ ਵੀ ਉਧਰ
ਵਾਢਾ ਉਧਰੋਂ ਲਾਵਾਂਗੇ।
ਉਹ ਕੀ ਕਾਰਨ ਹੈ?
ਮੇਰਾ ਆਪਾਂ ਕਹਿੰਦਾ ਵੀ ਢਾਲ ਐ ਇਹਦੀ ਚਾਰ ਦੀ ਢਾਲ ਤਾਂ ਐ ਹੋ ਜੂ ਉੱਪਰੋਂ ਦਾ, ਵਾਢਾ ਉਧਰੋਂ ਲਾਵਾਂਗੇ ਫਿਰ ਵੀ ਪਾਣੀ ਇੱਧਰੇ ਢਲ ਜਾਊ
ਪਹਿਲਾਂ ਬਾਬੇ ਨੇ ਇਹਨੂੰ ਕਰਤੀ ਸੀ ਇੱਧਰ ਦੇ ਬਸ ਕੋਠੇ ਨੂੰ ਢਾਲ, ਜਿੱਧਰ ਕਹਿੰਦਾ ਬਾਰਡਰ ਲੱਗੂ ਉਧਰ ਨੂੰ ਢਾਲ ਕਰ ਦਾਂਗੇ ਪਰਲੇ ਪਾਸੇ ਨੂੰ।
ਵੀ ਵਾਢਾ ਨਾਲੇ ਉਧਰੋਂ ਲੱਗ ਜੂਗਾ। ਹੂੰ
ਉਧਰ ਹਵਾ ਨਹੀਂ ਲੱਗਿਆ ਕਰਨੀ ਇਹਨੂੰ।
ਹਵਾ ਨੂੰ ਕੀ ਹੁੰਦਾ ਬੁਗਨੀ ਦੇ ਹਜੇ ਤੱਕ ਪਿਆ ਚਾਰਜ। ਅੱਜ ਮੈਨੂੰ ਕਹਿੰਦਾ ਲੈ ਲੈ ਜਾ ਵੱਟ ਕੇ ਨਾ ਮੈਂ ਟੋਆ ਸਾਫ਼ ਕਰੂੰਗਾ, ਲੈ ਤੇ ਅੱਜ
ਮੈਂ ਇਸਾ ਘੱਟ ਹੋਣਾ ਲੈ
ਮੈਂ ਵੀ ਘੱਟ ਦੇ ਉਹਦੇ ਚ ਚਾਰ ਦੇ ਟੋਆ ਹੀ ਇੰਨਾ ਉੱਚਾ ਉਹ ਆ ਚਾਰ ਦੀ ਹੈਟ
ਉਦੋਂ ਖਾਸ
ਪਰ ਚਾਰ ਕਿੱਲਿਆਂ ਦਾ ਚਾਰ ਤਾਂ ਹੈ।
ਉਹ ਤਾਂ
ਉਹਨੇ
ਕਾਲੂ
ਉਹਦੇ
ਬੇਇੱਜ਼ਤੀ ਨਹੀਂ
ਇਹਨਾਂ ਦੇ ਕਾਲੂ ਕੋਈ ਵੀ ਪਿਆ
ਉਹਦੇ ਅੱਧਾ ਅੱਧਾ ਇੰਚ ਇੱਕ ਇੱਕ ਇੰਚ ਲਾਇਆ ਮੈਂ ਜਰਸੀ ਚ ਸੋਲਾਂ ਸਤਾਰਾਂ ਟੋਕਰੇ ਪੈ ਗਏ ਫੁੱਲ ਭਰਨੇ, ਪੱਚੀ ਛੱਬੀ ਕਿਲੋ ਦਾ ਕਦੇ ਤੀਹ ਕਿਲੋ ਦਾ ਹੋ ਜਾ ਕਰੇ ਟੋਕਰਾ, ਮਸਾਂ ਚੱਕਿਆ ਕਰਾਂ ਇੰਨਾ ਵਜਨ ਦੇਖ ਲੈ।
ਉਹ ਹੋ ਗਿਆ
ਇੱਕ ਇੰਚ ਲਾਇਆ ਉਹਨੇ ਬਸ ਨਾ ਪਤਾ ਹੀ ਲੱਗਦਾ ਵਜਨ ਮਸਾਂ ਚਕਾਇਆ ਕਰੇ ਮੈਨੂੰ ਉਹ ਇੱਕ ਇੰਚ ਲਾਇਆ ਉਹਨੇ ਧੁਰ ਦੀ ਧੁਰ ਆ।
ਕਤੋਲ ਦੇ ਟੋਕਰੇ ਤੁਸੀਂ ਕਿੱਥੋਂ ਜਾ ਖੇਤ ਤੋਂ
ਹਾਂ ਨਾ ਕਰੇ ਉਹਦੇ ਹੁਣ ਤਾਂ ਉਹਨੇ
ਕਰੇ ਪਾਇਆ
ਕਨੀ ਮਾਰ ਹੈ ਨਜ਼ਾਰਾ
ਹੋਰ ਘਰੇ ਤੇ ਜੇਸੀਬੀ ਨਾਲ ਟੋਆ ਕਰਾ ਲਿਆ ਤੀ ਉਦੋਂ
ਕਿੱਥੇ ਪਾਇਆ
ਕਿਹੜੇ ਪਾਸੇ
ਪਿੱਛੇ ਪਿੱਛੇ ਕੋਠੀ ਦੇ ਪਿੱਛੇ ਕੱਚਾ ਹੈਗਾ ਹਾਂ ਬਾਰਾਂ ਤੇਰਾਂ ਪੰਦਰਾਂ ਟੋ ਪੰਦਰਾਂ ਸੋਲਾਂ ਟੋਕਰੇ ਹੋ ਗਏ ਤੇ ਇੱਕ ਵਾਰ ਲਾਇਆ ਦੀ ਲੈ ਉਹਦਾ ਟੋਆ ਹੋਊਗਾ ਘੱਟੋ ਘੱਟ ਤੀਹ ਫੁੱਟ ਲੰਬਾ, ਤੀਹ ਨਹੀਂ ਤਾਂ ਵੀਹ ਤਾਂ ਪੱਕੀ ਆ।
ਕੋਠੀ ਵਿੱਚ।
ਵੀਹ ਫੁੱਟ 'ਚ ਕਿੰਨੇ ਇੰਚ ਬਣ ਗਏ ਦੇਖ ਲੈ। ਉਹਦਾ ਆਪਦਾ ਉਹ ਤਾਂ ਕਹਿੰਦਾ ਮੈਂ ਚਾਰ ਟੋਕਰੀ ਪੱਟਦਾ ਬਸ, ਦੋ ਦੋ ਮੈਸਾਂ ਨੇ ਦੋ ਕੱਟੀਆਂ ਨੇ ਉਹਨੇ ਬਸ ਚਾਰ ਟੋਕਰੇ ਪਾ ਦੇਣਾ ਚੌਵੀ ਘੰਟੇ ਬਾਅਦ ਚਾਰ ਚਾਰ ਫਿਰ ਪਾ
ਇੰਨੀਆਂ ਘਟਾ ਤੂੰ
ਉਹਦਾ ਵੇਚ
ਦੇਣਾ।
ਲਿਆਉਂਦਾ ਉਹਦਾ ਅੱਜ ਇੱਕ ਹੋਰ ਲੈ ਕੇ ਆਉਣੇ ਖਾ ਕੇ ਗਲੇ ਪਾਲੀ ਤੋਂ ਨਾ ਨੌਵਾਂ ਮਹੀਨਾ ਲੱਗਿਆ ਗਾ ਝੋਟੀ ਨੂੰ ਤਰਿਆ ਕੇ ਘਰ ਦੀ
ਬਾਖੜਾ ਰੇਟ ਆ ਯਾਰ।
ਉਹ ਲੂਣ
ਆ ਸਾਡੀਆਂ ਦਾ ਇਹਨਾਂ ਕਰਦਾ ਠੀਕ ਹੈ, ਭੈਣ ਕੱਢ
ਨਾਲੇ ਕੱਦ ਨਹੀਂ ਹੈਗਾ ਬਾਹਲਾ, ਜਮੀ ਬਸਤ ਜਿਹਦਾ ਕੱਦ ਹੈਗਾ।
ਦਾਵਣੀ ਦਾ ਕਹਿਣਾ ਕਹਿੰਦਾ ਮੈਂ ਸਾਡੀ ਭੈਣ ਕੱਢ ਦੇ ਲੈ ਆਏ ਇਹਨਾਂ ਦੀ ਨੇ ਗਿਆਰਾਂ ਲੀਟਰ ਦੁੱਧ ਦਿੰਦੀ ਦੋ ਦਿਨ ਹੋ ਗਏ, ਵੀਹ ਦਿਨ ਹੋਏ ਤੇ ਸੂਈ ਨੂੰ ਮਸਾਂ ਚਾੜੀ ਤੀ ਇੰਨਾ ਸਮਾਨ ਪਾ ਪਾ।
ਲਵੇ ਜਾਇਆ ਤਾਂ ਨਹੀਂ ਇੱਧਰਲੇ ਪਾਸੇ
ਸਾਰੀ ਲਾਈ ਦੇਖੋ।
ਉਹਦਾ ਮੂੰਹ ਗੁਰਜੇ ਵਾਲੇ ਤਾਪ ਨਹੀਂ ਉਤਰਦਾ ਹੋਣਾ
ਸਾਡੇ ਵਾਲੀਆਂ ਨੂੰ ਦੋ ਨੂੰ ਕੱਟੀਆਂ ਇੱਕ ਸੌ ਸੱਤ ਬੁਖਾਰ ਆ।
ਹੂੰ।
ਬੁਖਾਰ ਬਹੁਤ ਹੁੰਦਾ ਨਾ ਯਾਰ ਹੁਣ ਸਾਡੇ ਵੀ
ਹੋਰ ਇਹਨਾਂ
ਇੰਨਾ ਨੂੰ ਚਾਰ
ਇੱਕ ਨੇ ਮੈਂ ਨੂੰ ਕਰਦੀ ਆ।
ਵਾਲੀਆਂ ਨੂੰ ਭੋਲੇ ਵਾਲੀਆਂ ਨੂੰ ਹੋ
ਉਹ ਇਹਨਾਂ ਦੇ ਘਰੇ ਟੀਕੇ ਨੇ ਪੰਗਾ ਕਰ ਲਿਆ ਭੈਣ ਦਾ। ਉਹ ਇੱਕ ਤਾਂ ਦੁੱਧੀ ਭੱਜ ਗਈ, ਉਹਨੇ ਹਲੇ ਦੋ ਮਹੀਨੇ ਹੋਰ ਦੁੱਧ ਦੇਣਾ ਸੀ।
ਜਿਹੜੀਆਂ ਜਿਹੜੀ ਬਿਮਾਰ ਹੋਈ ਤੀ।
ਤੁਹਾਡੇ ਵਾਲੀ
ਇੱਕ ਦੁੱਧ ਭੱਜ ਗਈ ਜਿਹੜੀ ਹੁਣ ਤਾਜ਼ੀ ਸੂਈ ਤੀ,
ਉਹ ਤਾਂ ਭੱਜੂ ਜਦੋਂ ਜਦੋਂ ਬੁਖਾਰ ਹੋ ਗਿਆ।
ਹਾਂ ਉਹ ਵੀ ਘਟਾ ਗਈ ਦੁੱਧ।
ਉਹ ਦੋ ਕਿਲੋ ਦੇਣ ਲੱਗ ਗਈ, ਗਿਆਰਾਂ ਦਿੰਦੀ ਸੀ।
ਬੁਖਾਰ ਤੇ ਘਟਦਾ ਫਿਰ ਜਦੋਂ ਬੁਖਾਰ ਹੋ।
ਫੇਰ ਇਹੋ ਜਿਹੇ ਟੀਕਿਆਂ ਤੋਂ ਕੀ ਕਰਾਉਣਾ।
ਹੋਣ ਲੱਗੇ ਨੇ ਜੀ।
ਆਹ ਕਈ ਦਿਨ ਹੋ ਗਏ ਲਾਇਆ ਨੂੰ।
ਹੋਰ ਥੋੜੇ ਜਿਹੇ ਦਿਨ ਹੋਏ ਨੇ ਘਰਾਂ ਦਾ ਇਕੱਠੀ ਗਈ ਮੈਂ ਨਾਲੇ ਪੈਸੇ ਲੱਗ ਰਹੇ ਨੇ, ਨਾਲੇ ਊਂ ਦੁੱਧ ਹੋ ਗਈ।
ਇਹਨੂੰ ਲੈ ਜਾਂਦਾ ਟੋਨੀ ਲਵੇ।
ਇੱਕ ਕੰਜਰ ਦਾ ਅਮਰਤ ਦਾ ਬੜਾ ਉਹ ਨਹੀਂ ਆਉਂਦਾ ਹੈਗਾ।
ਚੱਕਦਾ ਗੋਰਾ ਓਏ।
ਹੋਰ ਕੰਜਰ ਦਾ ਪਤਾ ਨਹੀਂ ਕਿੱਧਰ ਯਾਰ
ਗੋਰਾ ਵੀ ਚੱਕਦਾ।
ਉਦੋਂ ਮੈਂ ਤਾਂ ਭੈਣ ਦਾ ਮੈਂ ਐਸੀ ਠੀਕ ਹੁੰਦੀ ਸਾਡੀ ਦਾ ਕੋਈ ਉਹ ਸਾਰੇ ਪਹਿਲਾਂ ਪਿਛਲੀ ਵਾਰ ਸਰਕਾਰੀ ਵਾਲੇ ਵਾਲੇ ਤਾਪ ਨਹੀਂ ਉਤਰਿਆ। ਚੁੰਝਣੀ ਚਾਵਲ ਮਾਰੀ ਇੱਕ ਸੰਧੂ ਹੁੰਦਾ ਸੀ ਉਹ ਹੁੰਦਾ
ਤੈਂ ਇਧਰ ਹੈਗਾ।
ਇਹ ਇਹ ਤੀ ਇਹ ਤੀ ਆ ਤੀ ਇਹ ਲੈ ਜੀ ਤਾਂ ਤਾਜੀ ਤਾਜੀ
ਉਹਦੇ ਤੇ
ਤਵੀ ਵਰਦਾ ਨਹੀਂ ਕਿੰਨਾ ਵੀ ਦੀ
ਖਬਰ ਆ।
ਹੈ।
ਫੜਕ ਜੀ ਕਿਵੇਂ ਜਾਂਦੀ ਆ ਭੈਣ ਚੋਦ।
ਹਾਂ
ਇੱਕ ਵਾਰ ਕਹਾ ਬੱਲਾ ਰਹਿਣਾ ਬੱਲਾ ਰਹਿਣਾ ਦੇਖਾ ਜੀਰੀ ਵਿੱਚ ਖੜਾ ਵੀਡੀਓ
ਪਿੰਡ ਦਾ ਹਾਲ ਵੇ
ਕਿਹੜਾ
ਇਹਨੂੰ ਉਹ ਬਚਾ ਗਏ ਹਰਮਨ, ਇਹਨੂੰ ਉੱਥੇ ਵਾਲਾ ਬਚਾ ਗਿਆ ਚੀਮੇ ਵਾਲਾ, ਨਹੀਂ ਤੇ ਇਹਦੀ ਟੰਡਸ ਮਾਰ ਕੇ ਕੁੱਟਦੀ।
ਤਵੀ ਵਰਦਾ
ਕਿਹੜਾ ਉਹ ਚੀਮਾ ਕੀ ਕਹਿੰਦਾ ਨੇ
ਪ੍ਰੀਸੀ ਕੰਮ ਕਰ ਗਿਆ।
ਕੰਮ ਕਰ ਗਿਆ ਦਾ ਨਾਲ ਇਹਨੂੰ ਬਥੇਰਾ ਕਿਹਾ ਕਰੀ ਨਾ ਭਾਈ ਕਰੀ ਨਾ।
ਆ ਸਕੂਲ ਦਾ
ਅੱਛੇ ਇੱਕ ਵਾਰ ਛੋਟੇ ਹੁੰਦੇ ਦੀਆਂ ਫੋਟੋਆਂ ਭੇਜ ਦੇਗਾ।
ਹੈ
ਮੈਂ ਜੜਾ ਆਉਂਗਾ ਉਹਨੂੰ ਛੋਟੀਆਂ ਫੋਟੋਆਂ।
ਮੇਲਾ ਫੁੱਫੜ ਦੀ ਵੀ ਡੁੱਬ ਗਈ ਹੋਣੀ ਪਿੰਡ ਚ ਲਵੇ ਬੰਦਾ ਜੇ ਇੱਕ ਮੀਂਹ ਪੈ ਮਰ ਜਾਂਦਾ ਸਾਰੇ ਪਿੰਡ ਦਾ ਪਾਣੀ ਦੇ ਬਾਣ ਚ ਛੁੱਟਿਆ।
ਭੇਜ ਦਾਂਗੇ ਘਰੇ ਪੰਡਰੇ ਪਈ ਹਜੇ ਕਾ ਕਰਦਾ ਨਹੀਂ ਕਿਸੇ ਪਾਸੇ ਸੁੱਟਿਆ।
ਹਰਮਨ ਹਰਮਨ ਇੱਕ ਜਵਾਕ ਨਾਨਕੀ ਗਿਆ, ਉਹਨੂੰ ਘਰੋਂ ਦੁਕਾਨ ਤੇ ਨਹੀਂ ਜਾਣ ਦਿੱਤਾ, ਕਈ ਦਿਨ ਲਾ ਕੇ
ਜਵਾਤੀ ਹੈ।
ਅਰੇ ਬਾਦਨਾ
ਐਂ ਮੁੜਿਆ।
ਹੁਣ ਤਾਂ ਪਤਾ ਲੱਗ ਗਿਆ।
ਜਿੱਦੇ ਚੀਚੀ ਖਾ ਕੇ ਆਏ, ਕੰਧ ਤੋਂ ਹੀ ਦੱਸੂਗੀ ਮਾਂ ਖਾ ਕੇ ਆਈ ਆਂ, ਮਾਂ ਖਾ ਕੇ ਆਈ ਆਂ, ਅੱਜ ਇਹਨੂੰ ਕੱਟ ਮਿਲਿਆ ਐਤਕੀ।
ਹੂੰ ਹੂੰ ਤੂੰ ਪੁੱਛ ਲੈਣਾ ਹੋਇਆ
ਆ ਪਾਲੀ ਕੇ ਘਰ ਜਾਣਾ ਹੁੰਦਾ ਵੀ ਕਿਸੇ ਕੇਰਲਾ ਏਰੀਏ 'ਚ ਖੜੇ ਹੁੰਦੇ ਆ ਨਾ ਕੋਈ ਆਹ ਖਜੂਰਾਂ ਦਾ
ਆਪੇ ਦੱਸ ਦਿੰਦੀ ਹੈ।
ਅੱਜ ਦੋ ਵਾਰੀ ਲਈ ਪਤਾ।
ਨਜ਼ਾਰਾ ਆ ਲੈ
ਪੰਜਾਬ ਕੀ ਖਜੂਰਾ ਹੈ।
ਦੁਬਈ ਚ।
ਐਂ ਲੱਗਦਾ ਨਹੀਂ ਉਹ ਕੇਰਲਾ ਦੀ ਤਸਵੀਰ ਜੀ ਲੈ ਉੱਥੇ ਨਾਰ ਉਹ ਨਹੀਂ ਹੁੰਦੇ ਨਾਰੀਅਲ ਜੇ ਐਵੇਂ
ਹਾਂ।
ਜਦੋਂ ਵਾਰੀ ਵਾਰੀ ਪਤਾ ਲੱਗਦਾ ਹੈ ਪੰਜਾਬ ਹੀ ਹੈ।
ਵਿੱਚ ਖਜੂਰਾਂ ਹੀ ਆ ਲੈ ਹੁਣ ਐਂ ਲੱਗਦੀ ਹੈ ਫੋਟੋ 'ਚ। ਇਹ ਉਹਦਾ ਮੈਂ ਮੰਨਦਾ ਹੁੰਦਾ ਜੀ ਓਏ
ਫੇਰ ਉਹਦੇ ਵਿੱਚ ਤੂੜੀ ਤਾੜੀ ਰਲਾਈ ਤੇ
ਨਾ ਉਹ ਜੀਰੀ ਵਾਲੇ ਚ ਪਾਤੀ ਤੂੜੀ ਦਾ ਕਰਤੇ ਤਾਂ ਹੈਗੇ ਤੇ ਕਰਤੇ ਹੈਗੇ ਤੇ
ਹਾਂ ਇੱਧਰਲੇ ਪਾਸੇ ਆ ਜਾਣਾ ਹੈ। ਅੱਛਾ ਮਾਂ ਤੂੜੀ ਪਾ ਲੈਂਦੇ ਵਧੀਆ
ਪਿੱਛੇ ਉੱਪਰੋਂ ਚੱਕ ਚੱਕ ਕੇ ਫਿਰ ਉਹਦਾ ਨਾਲ ਨਾ।
ਪਤਾ ਚਾਰ ਓਏ
ਉਧਰੋਂ ਡੋਏ ਜੀ
ਮੈਂ ਤਿੰਨ ਚਾਰ ਦਿਨਾਂ ਨੂੰ ਪਾਵਾਂਗੇ ਤਾਂ ਟਾਈਮ ਲੱਗੂਗਾ ਇਹ ਪਾਉਣ ਚ।
ਨਹਾਉਣੀ ਆ ਭਾਈ।
ਪਾਲੀ ਵਾਲਾ ਤਾਂ ਲੈ
ਇਹਨਾਂ ਦਾ ਪਾਣੀ ਘੱਟ ਕੱਢਦਾ ਮੈਂ।
ਪਾਲੀ ਦਾ ਕੁਛ ਵੀ ਚਲਾ ਲੈ ਚੱਲ ਜੂਗਾ ਤੇ ਪਾਣੀ ਨਹੀਂ ਖੜਦਾ।
ਉਹਦਾ ਬਾਹਣ ਵਾਲੇ ਵਧੀਆ ਨੇ।
ਮੈਂ ਤੁਹਾਨੂੰ ਇਹੀ ਕਹਿ ਰਿਹਾ, ਤੇਰੇ ਭਾਪੇ ਨੂੰ ਵੀ ਕਿਹਾ ਸੀਗਾ ਵੀ ਤਿੰਨ ਨੰਬਰ ਲੈਣੇ ਨੇ ਤੇ ਤੂੰ ਪਾ ਲਓ, ਜੇ ਗੁੱਡ ਲੈਣੀ ਹੈ ਤਾਂ ਝਾਕੋ ਘੰਟੇ ਦੇ ਹਿਸਾਬ ਨਾਲ।
ਹੁੰਦੀ ਬਹੁਤ ਮੱਕੀ ਬਣ ਕੇ ਉਹਦੀ ਉੱਥੇ।
ਕਿੱਦੇ ਪਾਉਣੀ ਇੱਕ ਦੋ ਦਿਨ ਹੋਏ।
ਹਾਲੇ ਤਾਂ ਭਾਈ ਭਾਈ ਇਹਨਾਂ ਨੇ ਟਪੱਤਰੀ ਨਹੀਂ ਕਢਾਈ ਨਾ, ਕਢਾਈ ਨਹੀਂ, ਨੌ ਤਰੀਕ ਦੀ ਨੌ ਲੰਘ ਗਈ।
ਨਾ ਖੜਾ ਰੱਖੀ ਆ
ਮਸ਼ੀਨ ਕਿੱਥੇ ਚੱਲ ਰਹੀ ਹੈ?
ਨੌ ਨੂੰ ਫਿਰ ਉਹਨੇ ਰੱਬ ਨੇ ਮੀਂਹ ਪਾਤਾ, ਨਹੀਂ ਤਾਂ ਪੱਦਾ ਪੈ ਜਾਂਦਾ।
ਹੈ ਦੱਸ ਭਈਆ।
ਮਸ਼ੀਨ ਕਿੱਥੇ ਚੱਲ ਰਹੀ ਹੈ?
ਉਹ ਤਾਂ ਹਜੇ ਅੱਜ ਆਊਗੀ ਯਾਰ, ਬੈਠਾ ਰਹੂ ਉਹਦੇ ਸਰਾਣੇ ਜੱਗੇ ਦੇ ਖੜਿਆ
ਕੱਲ ਨੂੰ ਆਊ।
ਹਲੇ ਤਿਆਰ ਹੀ ਨਹੀਂ ਹੋਈ ਉਹ।
ਖੜਿਆ ਵਾਲੇ ਜੱਗੇ ਲਈ ਬੈਠਾ ਹੈ।
ਕੌਣ ਆ?
ਰੋਹੀ ਦੂਜੀ ਸੰਗਤੀ ਵਾਲੇ ਚੱਲ ਰਹੀ ਸੀ ਅੱਜ।
ਸਿੰਗਲ ਕੋਡ ਵਾਲੀ ਹਾਂਜੀ ਚਲਾਉਂਦੇ ਨੇ ਫਿਰ ਤਾਂ।
ਉਹ ਤਾਂ ਇਹ ਤਾਂ ਮੈਂ ਤੁਹਾਨੂੰ ਬਿਹਤਰ ਇਹੀ ਕਹਿਣਾ ਵੀ ਚਾਰ ਵਾਲੀ ਤੋਂ ਪਵਾਓ, ਅੱਧਾ ਟਾਈਮ ਲੱਗੂਗਾ।
ਨੌ ਸੌ
ਜੇ ਪਰਮਾਤਮਾ ਨੂੰ ਖੁਸ਼ੀ ਚੜ ਗਈ ਤਾਂ ਫਿਰ ਜਮੀ ਥੋੜਾ ਲੱਗੂਗਾ।
ਉਹਦਾ ਪਾਈ ਦੇਊ ਇਹ ਇਹਨਾਂ ਨੂੰ ਆਈਡੀ
ਹੈਂ
ਸਾਨੂੰ ਐ ਦੀ ਮੈਂ ਜੇ ਸਿੰਗਲ ਵਾਲੀ ਤੋਂ ਪਏ ਉਹ ਤਾਂ ਫਿਰ ਪਾਏ ਦੇਊਗੀ, ਉਹ ਤਾਂ ਚਾਹੇ ਪਾਣੀ ਚ ਪਾ ਦੇ ਹਾਲੀ ਨੂੰ, ਉਹਦਾ ਫੋਰ ਬਾਈ ਫੋਰ ਹੈ।
ਹੂੰ
ਇਹਦਾ ਟੋਕਾ ਦਾ ਖਰਾਬ ਉਹਦਾ ਕੋਈ
ਟੋਕਾ ਨਹੀਂ
ਇੱਕ ਸਿੰਗਲ ਵਾਲੀ ਦਾ ਟੋਕਾ ਵਾਲਾ ਫਰਕ ਹੁੰਦਾ।
ਟੋਕਾ ਜਿਹਾ ਭੈਣ ਦਾ
ਪਿਛਲੇ ਵਾਰੀ ਤੋਂ ਪਤਾ ਨਹੀਂ ਉਦੋਂ ਪਿਛਲੀ ਗਾਂਧੀ ਕਿਨੇ ਪਾਇਆ ਸੀ ਜਦੋਂ
ਹਾਂ ਲੈ ਪਰ ਬਿਲ ਬਹੁਤ ਆਇਆ ਲੋਕਾਂ ਟੋਕਰੀ ਤੋਂ
ਉਹ ਤਾਂ ਦੇਖ ਲੈਂਦਾ।
ਭੈਣ ਦਾ ਕਹਿੰਦਾ ਹਰੀਆ ਕਹਿੰਦਾ ਸਾਨੂੰ ਭੈਣ ਦਾ ਰੋਹ ਬੜਾ ਵਧੀਆ ਲੱਗਦਾ, ਇਹਦੀ ਕਿਤੇ ਤੋਂ ਪਵਾ ਰਹੇ ਨੇ ਹੜੰਬਾ ਯਾਰ।
ਆ ਸੀਰੇ ਨੂੰ ਪਰ ਵੀ ਲੰਬਾ ਆ।
ਕਹਿੰਦਾ ਉਹਦੇ ਚ ਨਹੀਂ ਜਮੀ ਫਲੂਸੜਾ ਨਹੀਂ ਆਉਂਦਾ ਭੈਣ ਦਾ, ਬਹੁਤ ਵਧੀਆ ਟੋਕਾ ਕਰ ਰੁੱਗ ਫੁੱਲ ਲੱਗੀ ਨੇ।
ਉਹ ਚ ਰੁੱਗ ਵਧੀਆ ਲੱਗਦਾ ਯਾਰ, ਉਹਦੇ ਉਹ ਹੁੰਦਾ
ਇਹ ਚਾ ਫਲੂਸੜਾ ਮਾਰਦੇ ਸਿੰਗਲ ਕੋਡ ਵਾਲੀ ਵੀ ਸਿਰੇ ਤੇ ਜਾ ਕੇ ਖਾਲੀ ਹੈ ਨਹੀਂ ਉਹਦੀ ਮਾਰਦੇ
ਉਹਦੇ ਖਾਲੀ ਨਹੀਂ ਹੋਣ ਦਿੰਦੇ ਬੰਦੇ ਰੁੱਗ ਦਾ ਹੈ।
ਬੇਜਾਨ ਕੰਮ ਆ, ਬੇਜਾਨ ਕੰਮ ਹੈ।
ਹਾਂ
ਹੂੰ ਹਾਂਜੀ ਹੈ ਇਹ ਕੀ ਚਾਰ ਵਜੇ ਮਿਲਿਆ ਉਹ ਜਿਹੜਾ ਕੀ ਮੈਂ ਲੈ ਲਿਆ ਬਈ
ਹਾਂ ਹਾਂ ਠੀਕ ਹੈ।
ਕਿਉਂ ਡਾਕਟਰ ਆ ਜਾ ਬਹਿ ਜਾ।
ਠੀਕ ਹੈ।
ਹਾਂ
ਅੱਧੇ ਕਿੱਲੇ ਦਾ,
ਕਿੱਲੇ ਦਾ
ਹੋਰ ਆ, ਮੱਕੀ ਨੇ ਤਾਂ ਇਹ ਬੰਨ ਰੱਖਿਆ ਹੈਗਾ।
ਇਹਦੇ ਕਿੱਲਾ ਕੱਟਾ ਹੈ,
ਆਈ ਰੇਟ ਚੱਲ ਰਿਹਾ,
ਹੋਰ
ਅੱਧੇ ਕਿੱਲੇ ਦਾ ਸੱਠ ਹਜ਼ਾਰ ਹੈ,
ਹੈ
ਉਹਨਾਂ ਦਾ ਅੱਧੇ ਕਿੱਲੇ ਦਾ ਸੱਠ ਵੀਹ ਹਜ਼ਾਰ ਕਿੱਲੇ ਦਾ ਸੱਠ
ਨੀ ਕਿੱਲੇ ਦੇ ਸੱਠ ਸੱਠ ਸੁੱਠ ਦੀ ਯਾਰ ਕੋਈ ਨਹੀਂ ਮੱਕੀ ਵਿਕਦੀ ਹੈਗੀ,
ਕਿੱਲੇ ਦਾ
ਆ ਵੀ ਗੱਲ ਆ ਬੰਦਾ ਹੀ
ਪੈਂਤੀ ਤੋਂ ਚਾਲੀ ਦੇ ਵਿਚਾਲੇ ਹੈ। ਇਹਦਾ ਕਰਦਾ ਕੁਛ ਸੱਠ ਦਾ ਤਾਂ ਬਾਈ ਆਲੂ ਵਾਲੀ ਦਾ ਵੀ ਨਹੀਂ ਰੇਟ ਐਤਕੀ ਹੈਗੇ ਸੀ, ਪਚਵੰਜਾ ਕੁ ਹਜ਼ਾਰ ਪਚਵੰਜਾ ਵਿਕਦੀ ਸੀ।
ਸੱਠ ਦੇ ਕੇ ਦਸ ਬਾਰਾਂ ਹਜ਼ਾਰ ਉੱਪਰ ਆਊਗਾ ਆਰਾਮ ਨਾਲ।
ਉੱਪਰ ਆਊ ਖਰਚਾ।
ਮੈਨੂੰ ਪਤਾ ਆ ਜਿੰਨਾ ਰੈਸੂ ਕੇ ਵੀ ਵੇਚ, ਰੈਸੂ ਕੇ ਵੀ ਵੇਚਣੇ
ਸੱਠ ਉਹਨੂੰ ਦੇ
ਸੱਤ ਅੱਠ ਹਜ਼ਾਰ ਤਾਂ ਮਸ਼ੀਨ ਦੀ ਹੋ ਗਿਆ,
ਯਾਰ।
ਸੱਤ ਹਜ਼ਾਰ ਮਸ਼ੀਨ ਦਾ ਹੋ ਗਿਆ,
ਦਸ ਹਜ਼ਾਰ ਰੁਪਇਆ ਮੰਨ ਯਾਰ ਘੱਟੋ ਘੱਟ, ਜੇ ਤੂੰ
ਜਿਹੜਾ ਹੋਰ ਤੇਲ ਚਾਵਾਂਗੇ
ਸੱਤ ਮਸ਼ੀਨ ਦਾ ਹੋ ਗਿਆ,
ਜਮੀ ਸੰਜਮ ਨਾਲ ਖਰਚਾ ਕਰੇਗਾ
ਕਾਗਜ਼ ਕੱਪਾ ਪਾਉਣਾ ਹੋਰ
ਹਜ਼ਾਰ ਪੰਦਰਾਂ ਹੋ ਗਿਆ ਬੱਤੇ ਬੱਤੇ ਵੀ ਜਾਏ ਭਾਈ।
ਪੰਜ ਲੀਟਰ ਛੇ ਲੀਟਰ ਖਾਊਗਾ ਦੱਬਣ ਵਾਲਾ, ਜਿਹੜਾ ਢੋਊਗਾ ਵੱਖਰਾ,
ਬਦਨ ਤਾਰੀ ਜੇ ਜਮੀ ਸੰਜਮ ਨਾਲ ਬੱਤੇ ਬੁੱਤੇ ਤੋਂ ਬਿਨਾ ਕੱਲਾ ਡੀਜ਼ਲ ਡੀਜ਼ਲ ਤੇ ਉਹਦਾ
ਉਹਦਾ ਵੱਖਰਾ ਹੈ।
ਹੈਲੋ।
ਮਸ਼ੀਨ ਦਾ ਖਰਚਾ ਦਸ ਆਊਗਾ।
ਹੂੰ
ਹਾਂ
ਫਿਰ ਚਾਰ ਦੱਬਣ ਵਾਲਾ ਟਰੈਕਟਰ ਹੋ ਗਿਆ ਤੇ ਢੋਣ ਵਾਲਾ ਵੀ ਹੋ ਗਿਆ।
ਸੱਤਰ ਚ ਪੈ ਗਿਆ। ਹੂੰ
ਅਭੀ ਅੜੀ
ਜਵਾਰੇ ਨੂੰ ਪੁੱਛ ਲਓ ਫਾਇਦਾ ਹੋਇਆ ਕਿ ਨਾ ਕੰਨ ਤੇ ਲਾਈਂਦਾ ਚਾਰ
ਮੈਂ ਸਹੀ ਇਹਨਾਂ ਦੇ ਮੈਂ ਸਹੀ ਤਾਂ ਬਹੁਤ ਜਿੰਨੀਆਂ ਤਕੜੀਆਂ ਹੁੰਦੀਆਂ ਨੇ
ਇਹ ਇਹਨਾਂ ਦਾ ਚਰੀ ਨਹੀਂ ਯਾਰ ਇਹਦਾ ਹੁਣ ਦੱਸ ਨੂੰ
ਹੈ ਮੈਂ ਮੁੱਕਿਆ ਵੀ ਹੈ ਜਾ ਰਿਹਾ।
ਉਹਨੇ ਪੁੰਨ ਕਰ ਦਿੰਦੇ ਨੇ,
ਕੰਮ ਤਾਂ ਹੈ। ਹੈਲੋ
ਕੁੱਟਦੇ ਬਹੁਤ ਨੇ ਨਾ।
ਬਹੁਤ ਕੁੱਟਦੇ ਨੇ ਭੈਣ ਦੇ ਯਾਰ, ਖੱਸੀ ਕਰ ਦਿੰਦੇ ਨੇ।
ਹਾਂ ਮੇਰੇ ਤਾਂ
ਇੱਕ ਇਹ ਮੱਕੀਆਂ ਨੇ ਅਸੀਂ ਵਿਚਾਰ ਰਹੇ ਹਾਂ ਸਾਡੇ ਕੱਖ
ਸੈਂ ਸੈਂਤੀ ਅਠੱਤੀ ਕੁ ਹਜ਼ਾਰ ਨੂੰ ਹੱਦ ਆ, ਉਦੋਂ ਵੱਧ ਨਹੀਂ ਹੈਗਾ।
ਹੂੰ
ਸਿਕੰਦਰ ਨੂੰ ਮੈਂ ਕਹਿਤਾ ਵਾਂ ਜਿਹੜੇ ਉਹ ਆ ਮੱਕੀ ਖੜੀ ਹੈ ਇਹਦੇ ਵਾਲੀ, ਇਹਨੇ ਆਪਾਂ ਵਿਚਾਰ ਰੱਖਿਆ, ਕਹਿੰਦਾ ਉਹ ਕਿਵੇਂ ਮੈਂ ਜਦੋਂ ਤੇ ਆ ਵੜ ਗਈ ਤੇਰੇ ਵਾਲੀ ਮੱਕੀ ਨਾਲ ਦੀ ਨਾ ਚੱਕ ਲੈਣਗੇ ਚਾਰ ਸੂਏ
ਹਾਂ
ਉਧਰ ਤੇ ਸਵਾ ਤਿੰਨ ਸੌ ਤੇ ਆ ਗਏ, ਸਾਢੇ ਤਿੰਨ ਸੌ ਤੋਂ
ਕਣੀ ਨਹੀਂ ਵੜਦੇ ਉਹ ਇਧਰਲੇ ਪਾਸੇ ਹੁੰਦੇ ਨੇ।
ਕਿਵੇਂ
ਸਵਾ ਤਿੰਨ ਸੌ ਤੇ ਆ ਗਏ ਸਾਢੇ ਤਿੰਨ ਸੌ ਜਿਹੜੇ ਉਹ ਲੈਂਦੇ ਨੇ ਮੁੱਲ।
ਆ ਗੱਲ
ਟੋਕੇ ਵਾਲੇ ਬਸ ਹੁਣ ਜਾਉ ਨੇੜੇ ਹੀ ਕੰਮ ਕਟਾਈ ਜਾਣੀ ਆ ਮੁੱਲ।
ਹੈ ਡੈਡੀ, ਆ ਜਿਹੜੀ ਜੀਰੀ ਖਾਦੀ ਪਈ ਤੀ ਗੱਲ,
ਪਹਿਲਾਂ ਸਾਨੂੰ ਉਹ ਕਹਿੰਦੇ ਦੋ ਸੌ ਅੱਸੀ ਨੂੰ ਲਵਾਂਗੇ, ਫਿਰ ਦੋ ਸੌ ਸੱਤਰ ਨੂੰ ਦੇ ਕੇ ਆਏ ਮੌਕੇ ਤੇ।
ਉਹ ਉਹ ਦੋ ਕਿੱਲੇ
ਤੇਰੇ ਦਾਦੂ ਹੁੰਦੇ ਉਹਨਾਂ ਨੇ ਦੇਖੀ ਹੋਈ ਤੀ ਬਿੰਨ ਪਿੰਡੇ ਖਾਣੇ ਲੱਗੇ।
ਕਿੰਨੇ ਕੁਆਂਟਲ ਹੋ ਗਈ ਤੀ ਵੇ ਦੋ ਸੌ
ਅੱਜ ਉਹਦੇ ਨਾਲ ਦੇਖ ਕੇ ਆ ਭੋਲ ਵਾਲਾ, ਭੋਲ ਵਾਲਾ
ਪਤਾ ਨਹੀਂ ਯਾਰ ਤਰਵੰਜਾ ਹਜ਼ਾਰ ਦੀ ਹੋਈ ਸੀ ਸਾਰੀ ਉਹ ਪਰਚੀਆਂ ਸਭ ਤੋਂ
ਕਿੱਲੇ ਚ ਕਿੰਨੇ ਕੁਆਂਟਲ ਹੋਇਆ
ਆ ਇਹਨੂੰ ਜੀਵਨ ਨੂੰ ਪੁੱਛ।
ਭੋਲ ਵਾਲਾ ਦੇਖ, ਭੋਲ ਵਾਲੇ
ਅਸੀਂ ਉਧਰੋਂ ਆਏ ਸੀਗੇ, ਸਾਰਾ ਚੱਕਿਆ ਹੋਇਆ ਦੀ ਖੁੰਝਾ ਆ
ਦਾ ਗੀੜਾ ਇੱਥੇ
ਕਿਹਦਾ
ਤੇਰੇ ਵਾਲਾ
ਛੱਡਿਆ ਖੜਾ ਸੀਗਾ, ਉਹਦੇ ਕਰਕੇ ਬਾਹਾਂ ਘਟ ਗਿਆ।
ਉਹ ਤਾਂ ਕਾਇਦੇ ਨਾਲ ਚੱਕਿਆ ਹੋਇਆ ਹੈ, ਉਹਦਾ ਫੁੱਟ ਬਰਾਬਰ ਹੋ ਗਿਆ। ਤੂੰ ਭੋਲ ਵਾਲਾ ਦੇਖ ਅੱਜ
ਉਹ ਕੁਛ ਦੂਸਰਾ ਟੋਏ ਵਾਲਾ ਥਾਂ ਘਟ ਗਿਆ।
ਚੱਕ ਲਿਆ ਅੱਜ ਦੋ ਤਿੰਨ ਉਰੇ, ਦੋ ਉਰੇ ਹੈ, ਅੱਧਾ ਟੱਬਰ ਸਾਰਾ ਇੱਧਰ ਤੁਰਿਆ ਜਾਵੇ
ਇਹਦਾ ਪੂਰੇ ਦੋ ਢਾਈ ਸੌ ਕੁਇੰਟਲ ਦਾ ਹੋ ਜਾਂਦੀ ਕਿੱਲੇ।
ਲਿਆਂਦੀ ਕਿੱਟ ਉਹਨਾਂ ਦੀ, ਕਿੱਟ
ਹੈ।
ਦੋ ਸੌ ਕੁਇੰਟਲ ਦੀ
ਲਿਆਂਦੀ,
ਕੀ
ਕਿੰਨੇ ਰੁਪਏ ਦੀ ਹੋ ਗਈ ਤਿੰਨ ਸੌ ਨੂੰ?
ਕਿੱਟ
ਗੰਡੇ
ਸਮਾਨ ਵਾਲੀ ਕਿੱਟ ਲਿਆਂਦੀ।
ਹੈ?
ਦੋ ਸੌ ਕੁਇੰਟਲ ਦੀ ਸੋਕਾ ਕਰਕੇ ਕਿੰਨੇ ਰੁਪਏ ਦੀ ਬਣੀ?
ਕਿਵੇਂ
ਚੱਲ ਦੋ ਸੌ ਦੋ ਸੌ ਸੱਤਰ ਨੂੰ ਲਾ
ਉਹ ਵੀ ਜੋੜਦਾ ਦੋ ਸੌ ਸੱਤਰ ਲਈ ਦੀ ਹੁੱਡਲੀ,
ਤੂੰ ਢਾਈ ਸੌ ਨੂੰ ਲਾ ਸਿੱਧਾ, ਬਾਅਦ ਚ ਲੈ ਜਾਊਗਾ। ਹਾਂ
ਇੱਕ ਸੌ ਛਿਆਨਵੇਂ ਕੁਆਂਟਲ ਹੋ ਗਈ ਦੀ ਹੁੱਡਲੀ। ਉਹ
ਇੱਕ ਸੌ ਛਿਆਨਵੇਂ ਤਰਵੰਜਾ ਹਜ਼ਾਰ ਨੂੰ ਦਸ ਕਰ ਇੱਕ ਸੌ ਨਿਕਲ ਆਉਂਦਾ ਯਾਰ ਦੋ ਸੌ ਫੁੱਟ ਚਾਰ ਪੰਜ ਨਿਕਲ ਆਉਂਦਾ ਵਧੀਆ ਮੱਕੀ ਚ।
ਆਲੂ ਹੋਣੀ ਦਾ ਉਹ ਨਾ ਉਹ ਬਣਦਾ ਰਹਿਣਾ ਪਾਣੀ।
ਇਹ ਨਹੀਂ ਪੂਰਾ ਹੋਇਆ ਵੱਡੇ ਬੋਰ
ਉਹ ਚਾਰ ਵੇਲੇ ਦੋਲੇ ਦਾ ਟੁੱਟੀ ਜਾਂਦਾ ਧੂੰਆਂ ਨਿਕਲ ਆਇਆ, ਸੱਠ ਕਿੱਲੇ ਇੱਕ ਥਾਂ ਆਏ ਦੂਏ ਦਾ ਪਾਣੀ ਹੈ ਨਹੀਂ ਕੋਈ,
ਹੂੰ ਠੀਕ ਜਾ
ਮੋਟਰਾਂ ਘੱਟ ਹੁੰਦੀਆਂ ਨੇ। ਹੁਣ ਇਹਨਾਂ ਮੋਟਰਾਂ ਦਾ ਧਿਆਨ ਨਹੀਂ ਦੇਣਾ,
ਹੋ ਜਾ ਓਏ,
ਜੇ
ਲੋਹੇ ਦੀ
ਹੈ।
ਤਾਂ
ਛੱਡਿਆ ਭੈਣ ਨੇ
ਪਰਾਂ ਹੋ ਜਾ ਹੁਣ
ਹੋਰ ਚ ਪਾਣੀ
ਇੱਕ ਦਿਨ
ਰੈਸੂ ਵੀ ਦੋ ਸੱਠ ਹਜ਼ਾਰ ਰੁਪਏ ਮੰਗਦਾ ਕਿੱਲੇ ਦਾ, ਕਹਾਂ ਲਿਆ ਵੇਚੂ ਬਾਈ ਨਹੀਂ
ਲੈ ਲੈ ਵਿੱਚ
ਔਖਾ ਯਾਰ।
ਤੂੰ ਵੀ
ਇਹਦਾ ਘਰੇ ਪਹੁੰਚ ਕਰਦੇ ਕਦੇ
ਮੈਂ ਕੱਟ ਦੂੰਗਾ ਕੋਈ ਨਾ
ਕੋਈ ਗੱਲ ਲੱਗ ਲੁੱਕ ਜਾਂਦੀ ਹੈ, ਇਹਦਾ ਕਿਹੜਾ ਪਤਾ ਲੱਗਦਾ।
ਨਾ ਸਾਰੀ ਦੇਖ ਕੇ ਕੱਟ ਲਾਂਗੇ
ਇਹ ਤਾਂ ਲੱਗੀ ਪੱਟਦੀ ਜੋ ਅੜਕਾ ਹੋ ਜਾਂਦਾ।
ਤੜਕੇ ਇਕੱਠੇ ਹੋ ਕੇ ਮੈਂ ਦਿਲ ਤੇ ਲੜਾਈ ਵਰੀ ਹੈ ਕਿਸੇ ਦੀ। ਕੀ ਕਰ ਰਹੇ ਤੁਸੀਂ ਇੱਧਰ ਜੇ ਤੜਕੀ
ਕੌਣ
ਅਸੀਂ ਰੇ ਪਾਇਆ ਸੀ ਅਸੀਂ
ਠੀਕ ਨਾ ਨਵਾਂ ਉਹ ਕਰਿਆ ਨਾ
ਸੱਜੂਗਾ ਗੱਲਾਸ ਪਾਈ ਤੁਸੀਂ ਨੇ ਵੀ ਕਰਨਾ ਦੱਸਿਆ ਯਾਰ।
ਹੋਰ ਉਂਗਲ ਦੀ ਕਿਸਰ ਪੈ ਗਈ ਉਹਦੇ।
ਯਾਤਰਾ ਤੇ।
ਆਉਣ ਵਾਸਤੇ ਗਏ ਮਾਂ ਕਿਤੇ ਤਾਂ ਹੋਰ ਸੁੱਤਾ ਪਿਆ ਤੂੰ।
ਇਹਦੇ ਨੇ ਇਹ ਕੱਟਰੂ ਚਮਕੌਰ ਦੇ
ਇੰਨੇ ਲਿਖੀ ਗਈਆਂ
ਲੱਖੀ ਜੀ ਉੱਧਰ ਛੱਡ ਦਿੰਦੇ ਨੇ ਇਹ।
ਚਲੋ ਮੁੜ ਆਉਣਗੇ।
ਇੱਕ ਘੰਟੇ ਚਾਰ ਗੇੜੇ ਦੇ ਵਿਚਾਰੇ ਨੇ। ਅੱਜ ਵੀ ਤੇਰੇ ਜਵਾਕਾਂ ਨੂੰ ਛੱਡ ਕੇ ਤੂੰ ਕਿੱਧਰ ਭੱਗ ਜਾਣਾ?
ਆਉਲੀ ਤੇ ਅਸੀਂ ਬੱਲੀ ਕੇ ਭੇਜੇ
ਜੌਬ ਤੇ ਹੁੰਦਾ ਇਹ
ਦੇਖੀ ਮੱਛਰ ਉਹ ਦੇਖੀ ਮੈਂ ਦੇਖੀ ਮੈਂ ਹੁਣ ਪੀਂਦਾ ਭੈਣ ਦਾ
ਪੂਰਾ ਤਪ ਰਿਹਾ ਹੈ ਕਿੰਨੇ ਇੱਕ ਮੀਂਹ ਨਹੀਂ ਪੈਂਦਾ ਇਹਦੇ ਵਿੱਚ ਬੰਦੇ ਹੁਣ ਜਦੋਂ
ਆਰਾਮ ਨਾਲ ਵੀ ਦੱਬ ਕੇ ਪਾਉਂਗੀ ਆ।
ਕਿਰਪਾਲ ਕਾਲੇ ਕਿਹੜਾ ਪਾਣੀ ਖੜਦਾ
ਡੋਬੋ ਭਾਈ ਡੋਬੋ, ਮੈਂ ਆਖਿਆ ਨੂੰ ਰੀਸ ਕਰ ਲਓ
ਆ ਲੱਖ ਲੱਖ ਦਾ ਮਾਰੀ ਗੱਜ ਦਾ ਫੁੱਲ ਵਧੀਆ।
ਕਿਰਪੇ ਗਏ ਪਰ ਮੇਰੀ ਲੋੜ ਪੈਣਾ ਇੱਕ।
ਜੇ ਜ਼ਿਆਦਾ ਸੋਕਾ ਹੋਵੇ ਫੇਰ ਵੀ ਉੱਤੇ ਪੈ ਜਾਂਦਾ, ਪਾਣੀ ਪੂਣੀ ਚਕਾ ਲਾਂਗੇ ਨਾਲੇ ਚੋਂ।
ਹਾਂ
ਉਹਦੇ ਤਾਂ ਉਹੀ ਪੈ ਜਾਂਦਾ ਹੈ,
ਆ ਜਿੱਦੇ ਕਿ ਮੀਂਹ ਪਿਆ ਆਪਣੇ ਅੱਗੇ ਸਾਲ ਕੇ ਮਿੰਟ ਚ ਬੰਦ ਕਰ ਗਿਆ ਸੂਆ ਜਿਹਾ।
ਨਾਲੇ ਇਹਦਾ ਪਾਣੀ ਟਿਕਦਾ ਹੈ।
ਆਹ ਟੁੱਟਦਾ ਉਹਨਾਂ ਦੇ ਫਿਰ ਉੱਥੇ
ਹਾਂ ਨਹੀਂ ਉੱਥੇ ਆਉਂਦੇ ਕਿਸ਼ਤੀਆਂ ਆਉਂਦੀਆਂ ਉੱਥੇ ਆਪਾਂ ਦੇਖਣ ਜਾਂਦੇ।
ਟੁੱਟਦਾ ਨਾ
ਪਾਣੀ ਛੱਡੀ ਯਾਰ ਕੱਲ ਨੂੰ ਝੋਨਾ ਲਾਈਏ।
ਜਿਹੜਾ ਉਤਲਾ ਬੰਦ ਹੈ ਮੀਂਹ ਮੀਂਹ ਚ ਉਹਦੇ ਉੱਪਰ ਚੜ ਗਿਆ ਸੀ।
ਉੱਥੇ ਕਿਵੇਂ ਪਟੜੀ ਪੁੱਟੜੀ ਮਾੜੀ ਜਿਹੜਾ ਥੋੜੇ ਚਿਰ ਬਾਅਦ ਟੁੱਟੇ ਬਣਾਈ ਦਾ ਵੀ ਹੈਗਾ, ਫਿਰ ਪਟੜੀ ਮਾੜੀ ਹੈ ਤਾਂ
ਬਣਾਈ ਆ ਉੱਥੇ ਪਟੜੀ
ਉਹ ਬੌਲਾ ਗੱਲਾਂ ਕਰਦਾ ਯਾਰ
ਹੀ ਆ ਹੁਣ ਉਰੇ
ਇੰਨੀ ਚੌੜੀ ਪਟਾਈ, ਇੰਨੀ
ਉਹ। ਰਾਤ ਚ ਤਿੰਨ ਨਾਲਾਂ ਬੰਦ ਹੋ ਗਈਆਂ ਚਾਰ, ਉਸ ਤੱਕ ਚਾਰ ਨਾਲਾਂ ਹੋ ਜਾਂਦੀਆਂ ਨੇ, ਉੱਥੇ ਜਾ ਕੇ ਟੁੱਟੂਗੀ ਉਹ।
ਪਾਣੀ ਵਧ ਗਿਆ ਕਿੰਨਾ।
ਜਦੋਂ ਬੰਦ ਹੋ ਜਾਂਦੀਆਂ ਨੇ ਹੈਂ।
ਤੰਗੀ ਆ ਉਹਨੂੰ ਵਿਚਾਰੇ ਨੂੰ।
ਹੁਣ ਨਹਿਰ ਚੋਂ ਨਾ ਸੂਏ ਬੰਦ ਹੋ ਜਾਣਾ, ਟੁੱਟੂਗੀ ਇਹ।
ਕਾਲ ਜੀ ਬੁਗਨੀ ਕਹਿੰਦਾ ਤੇ ਮੂੰਹ ਡਾਏ ਬੰਦ ਕਰਕੇ ਗਏ ਨੇ ਛੱਜ ਦੀ ਤੁਸੀਂ ਕਿਤੇ ਟੁੱਟੇ ਸੀ।
ਛਾਜਲੀ ਦੀ ਨਹੀਂ ਗਏ, ਇਹ ਆਏ ਨੇ, ਇਹ ਆਏ ਨੇ ਇੱਧਰ ਦੀ ਪਿੰਡ ਵਿੱਚ ਦੀ।
ਹੂੰ ਅੱਛਾ ਇਹ ਤੇ
ਲੱਕੀ ਉਹਦਾ ਗੱਟੂ ਤੁਹਾਡੇ ਘਰੇ ਜਾਣ ਦਾ ਵਧੀਆ।
ਆਪਾਂ ਤਾਂ ਬਹੁਤ ਸੁਰਗ ਚ ਆ, ਆਪਣੇ ਟੱਬਰਾਂ ਦੀ ਨਾਲ ਹੋਈ ਸਾਡੇ ਲਈ।
ਕੀ ਮੋਟਰਸਾਈਕਲ ਤੇ ਤੂੰ ਨਹੀਂ ਬਸ ਲੱਤੇ ਨਹੀਂ ਰਿੰਗ ਦੀ ਰਿੰਗ
ਇਹਦਾ ਜੇ ਨਹੀਂ ਵੀ ਬੰਦ ਕਰਨੀ ਜਾਲੀ ਨਾਲੇ 'ਚ ਛੱਡ ਦੇ,
ਨਾਲੇ ਤੇ ਛੱਡ।
ਦੀ ਟਪਾ ਕੇ
ਹਾਂ
ਟੱਬਰਾਂ ਵਾਲੀ ਵੀ ਨਾਲੇ 'ਚ ਡਿੱਗਦੀ ਹੈ ਜਾ ਕੇ ਸਿੱਧੀ, ਉਹ ਸਾਡੇ ਲਈ ਵੀ ਨਾਲੇ 'ਚ ਹੈ।
ਹੂੰ
ਏ
ਜੇ ਬੰਦ ਵੀ ਕਰਨਾ
ਹੂੰ
ਸਾਨੂੰ ਤਾਂ ਨਹੀਂ ਬੋਤਾਂ ਦੀ ਸੂਈ ਨਹੀਂ ਵਿਚਾਰ ਹੈ
ਪਰ ਖਿੱਚੀ ਜਾਂਦੇ ਉਹ
ਭਾਣ ਦੀ। ਇੰਨਾ ਚਾਰ ਜਿੰਨੀ ਘਰਾਂ ਦੀ ਮੋਟਰ ਪਾਣੀ ਮਾਰਦੀ ਇੰਨਾ ਤੇ ਪਈਆਂ ਚਾਹੇ ਸਾਰੀ ਨਾਲਾ ਬੰਦ ਕਰ ਦੇ।
ਕਿੱਥੇ ਜੇ ਉਹਨਾਂ ਦੇ ਬੋਤਲਾਂ ਦੀ ਕੋਈ ਨਹੀਂ
ਇੱਧਰ ਇੱਧਰਲੇ ਪਾਸੇ
ਆ ਮੋੜ ਮੋੜ ਦੇ ਨਾਲ ਲੱਗ ਮੀ
ਹੈ
ਉਹ ਇਹਨਾਂ ਤੁਹਾਡੇ ਵਾਲੇ ਜੀ ਬਣਾ।
ਸਿਆਲ 'ਚ ਸਾਰਾ ਪਾਣੀ ਚੱਲਦਾ ਹੈ,
ਕਿੱਥੇ ਜੇ
ਨਾ ਨਾ ਉਰੇ ਹੀ ਹੈ
ਇੱਧਰ ਹੀ ਹੈ। ਜਦੋਂ ਮੈਂ ਮੁੜਦੇ ਆ ਪਹੀ ਇੱਧਰਲੇ ਪਾਸੇ, ਉਹ ਰਸਤੇ 'ਚ ਨਹੀਂ ਖੜੇ, ਉਹਦੇ ਵਿੱਚ ਹੈ,
ਚੱਕ ਹੈ।
ਅਰੇ ਛੱਡ ਓਏ,
ਸਾਰਾ ਪਾਣੀ ਖਿੱਚੀ ਜਾਂਦੀ ਹੈ।
ਹਾਂ
ਰੇ ਛੱਡ ਅੜ ਕੇ ਹੁਣੇ ਟੇਕ ਦੇ ਕੇ ਬਾਅਦ ਨਾ ਦੇ ਦੇਂਗੇ ਕਮੀ ਆ ਦੱਬ ਬਣਾਉਣਾ
ਸਿਆਲ 'ਚ ਕਣਕ ਦਾ ਪਾਣੀ ਉਹ ਨਾਲ ਦਾ ਬੰਦ ਕਰੀ ਤੂੰ ਵੀ ਭੈਣ ਦਾ ਆਪਣੀ ਘਰਾਂ ਵਾਲੀ ਮੋਟਰ ਜਿੰਨਾ ਮਾਰੀ ਜਾਂਦੀ ਹੈ ਉਹ, ਤੇ ਸਾਰੀ ਬੰਦ ਕਰ ਦੇ।
ਹੂੰ ਸਾਈਡਾਂ ਤੋਂ ਪੈਂਦਾ ਹੈ।
ਸਾਈਡਾਂ ਦੇ ਨਾਲ ਲਾ ਕੇ ਮਸਾਲਾ ਫੇਰ ਵੀ ਚੁੰਨੀ ਜਾਂਦਾ ਹੁੰਦਾ ਤਾਂ
ਹੁੰਦਾ
ਟੋਨੀ ਲੱਗ ਗਿਆ ਇੱਕ ਦਿਨ ਬੰਦ ਕਰਨ ਨੂੰ, ਫੇਰ ਵੀ ਕੁਛ ਹੋਰ।
ਉਹ ਤਾਂ ਹੀ ਰਹਿੰਦੀ ਹੈ।
ਅੱਜ ਤਾਂ ਭਾਈ ਤੇਰੇ ਮੁੰਨਾ ਮੁੰਨੇ ਬਾਬੇ ਦੇ ਉਹ ਪੈ ਗਏ ਤੇਰੇ ਦੇ ਚੰਗਾ।
ਨੂੰ ਨਾਲ ਦਾ ਪਾਣੀ ਤਾਂ ਵਧੀਆ ਉਹ ਚੋਂ
ਵਧੀਆ ਸਾਡੇ ਵਾਸਤੇ ਵਧੀਆ, ਕੱਲ ਨੂੰ
ਮਹੀਂ ਕਰਕੇ
ਇਹ ਡੱਬਰਾਂ ਵਾਲੀ ਦਾ
ਛੱਡਾਂਗੇ ਵਿਚਾਰੀ ਨੂੰ,
ਮਹੀਂ ਕਰਕੇ
ਡੱਬਰਾਂ ਵਾਲੀ ਦਾ
ਆਪ ਕਿੱਥੇ ਦੀ ਉਹ
ਲਾਈਏ ਝੋਨਾ ਛੱਬੀ।
ਆਪ ਲੈ ਰਹੇ ਰਹਿੰਦੀ ਮੈਂ ਕਹਿੰਦਾ
ਕਸ਼ਟ ਦੇ ਦਿਨ ਚੱਲ ਗਏ ਉਹਦੇ ਵਿਚਾਰੇ ਦੇ, ਮਿੱਟੀ ਬਹੁਤ ਲਾਈ ਪਈ ਸੀ ਮੁੰਨੇ ਦੀ।
ਇਹਦੇ
ਉਹਦਾ ਪਾਣੀ ਨਹੀਂ ਪੈਣ ਦਿੱਤਾ ਉਹਦੇ ਕੱਦੂ ਚ ਨੇ ਆਪਦੇ।
ਇਹਦਾ
ਮੈਂ ਮੋਟਰ ਚਲਾ ਦਿਆ ਕਰਾਂ, ਪਤਾ ਨਹੀਂ ਕਿੱਧਰੋਂ ਕਿਹੜੇ ਦੇ ਕੇ ਬੰਦ ਕਰ ਦਿਆ ਕਰੇ।
ਕਿਆ
ਕਹਿੰਦਾ ਪਾਣੀ ਵਾਧੂ ਹੈ, ਪਾਣੀ ਹੈ ਹੀ ਨਹੀਂ ਤੇ ਚ। ਫਿਰ ਮੈਂ ਤਾਂ ਹਲ ਫੇਰ ਕਿਉਂ ਕਰਤੇ, ਮੈਂ ਚੱਲ ਆਪੇ ਲਾ ਲਈ। ਉਹ ਮੁੜ ਕੇ ਲਾਈਟ ਵਾਧੂ ਲਾਈਟ ਵਾਧੂ ਲਾਈਟ ਕਰੀ ਆ। ਤੜਕੇ ਉਹ ਸਾਢੇ ਸੱਤ ਵਜੇ ਤੱਕ ਫੋਨ ਕਰੀ ਉਹਨਾਂ ਨੂੰ, ਫੇਰ ਆਈ। ਉਹਦਾ ਲਾਉਣ ਵਾਲੇ ਭਈਏ ਘੱਟ ਤੇ ਨਹੀਂ ਉਹਦਾ।
ਕਾਲਾ ਉਰੇ ਕੌਰੀ ਦੇ ਪਰਲੇ ਹੱਥ ਜੀਰੀ ਲਾਉਣਾ ਕਰੇ ਤੇ ਪਾਣੀ ਆਇਆ ਨਾ, ਉਹ ਜੀਰੀ ਲਾਉਣਾ ਕਰੇ ਚ ਕੱਦੂ ਕਰਿਆ ਡਿੱਗ ਗਿਆ ਮੈਂ
ਹਾਂ ਪਾਣੀ ਕੋਈ ਹੋ
ਨਾਲੇ ਮੀਂਹ ਪਿਆ ਹੋਇਆ ਸੀ
ਇਹਨੂੰ ਕਰਕੇ ਫੋਨ ਕਰੀ ਮੋਟਰ ਬੰਦ ਕਰੇ ਮੈਂ ਗੇੜਾ ਗੁੜਾ ਨਾ ਨਾ ਗੇੜੇ ਦੀ ਕੋਈ ਲੋੜ ਨਹੀਂ।
ਹਾਂ ਕੌਣ
ਮਾਜੀ ਆ ਬਾਬਾ ਮੈਂ ਭਾਈ ਪਾ ਕੇ ਗੇੜਾ ਦੇਣ ਇੰਨੇ ਦੇ ਸੋਚੋ ਪੈ ਰਿਹਾ ਕਰਦਾ ਸਾਈਡਾਂ ਤੋਂ ਮੈਂ ਲਾ ਕੇ ਮੜੀ ਮੜੀ ਮਿੱਟੀ ਜੀ ਬੰਦ ਕਰਕੇ ਆਇਆ।
ਹਾਂ
ਸਰਪੰਚਾਂ ਕਨੀ ਮੈਂ ਬੰਗੀ ਨਹੀਂ ਛੱਡਦਾ ਹੁੰਦਾ।
ਹਾਂ
ਖੁੰਝੇ ਚ ਹੋਊਗਾ
ਚਲ
ਇੰਨੀ ਬੱਗੀ ਛੱਡੀ ਹੋਈ ਆ, ਇੰਨੀ ਕਾ ਖੱਬਲ ਆ ਰਹੇ ਨੇ ਆਉਂਦਾ ਬਹੁਤ ਦੂਰ ਤੱਕ ਹੈ।
ਉਹ ਤਾਂ ਉਹਦੀ ਤੁਰ ਪਿਆ ਦੀ ਖੱਬਲ ਤਾਂ।
ਜਿਵੇਂ ਆ ਸਕੂਟਰ ਤੋਂ ਯਾਰ ਕੰਧ ਦਾ ਇੰਨਾ ਫਾਸਲਾ ਤੇ ਜੀਰੀ ਦਾ ਗੈਪ ਬਣਿਆ ਪਿਆ, ਅੱਧਾ ਅੱਧਾ ਅੱਧੀ ਬੰਗੀ ਤੇ ਵੱਟ ਤੇ ਤੂੰ ਤਾਂ ਉਹਦੇ ਭੁੱਲਦੇ ਨੇ ਖਾ ਕੇ ਖੱਬਲ ਗੱਡ ਚ ਵੜ ਗਿਆ।
ਹੂੰ
ਹੁਣ ਮੈਨੂੰ ਪਤਾ ਕੀ ਕਹਿੰਦਾ, ਜਿੱਦੇ ਕੱਦੂ ਹੋ ਗਿਆ ਕਹਿੰਦਾ ਇੱਧਰਲੇ ਪਾਸੇ ਉਹ ਕਰ ਲੈ, ਇੱਕ ਟਾਇਰ ਇੱਧਰ ਟਪਾ ਦੇ, ਇੱਕ ਇੱਧਰ ਰੱਖ ਲੈ, ਚੂਹੇ ਦੇ ਖੱਡਾ ਬੰਦ ਹੋ ਜਾਣਗੇ।
ਹਾਂ ਹੂੰ ਠੀਕ ਹੈ ਕਹਿੰਦੇ।
ਮੈਂ ਹਾਂਜੀ, ਮੈਂ ਹਾਲ ਨਹੀਂ ਥੱਲੇ ਲੱਗਣਗੇ, ਜੇ ਉਧਰ ਗੜ ਗਿਆ ਫੇਰ।
ਹਾਂ
ਉਸ ਟਾਈਮ ਤਾਂ ਕਰਿਆ ਸੀ, ਚਲੋ ਉਦੋਂ ਬਾਅਦ ਉਹ ਗੱਲ ਬਣੀ ਨਹੀਂ।
ਹੂੰ ਚੂਹੇ ਹੋਏ ਬਹੁਤ ਰਹੇ ਨੇ।
ਉਹ ਹੱਥ ਨਹੀਂ ਲਾਉਂਦਾ।
ਚੂਹਾ ਨਾਲ ਕੀ ਸੜਾਂ ਜਗਾ ਰੱਖੀਆਂ ਨੇ
ਪੌਦਾ ਹੀ ਕਿਸੇ ਦੇ ਨਹੀਂ ਹੁੰਦੇ ਇਹ।
ਸਾਡੇ ਤਾਂ ਲਵੇ ਮੱਕੀ ਨਾਲ ਬੈਠੇ ਵਿਚਾਰੇ।
ਇੱਕ ਇਹਨਾਂ ਦੇ ਬੱਟ ਤੇ ਸੱਤਰ ਚੂਹੇ ਮਾਰ ਕੇ ਦੀਏ, ਐ ਲਾਈਨ ਚ ਲਾਏ ਪਏ ਸੱਤਰ ਚੂਹੇ।
ਹੈਂ? ਹਾਂ,
ਮੇਰਾ ਡੈਡੀ ਲਾਉਣਾ ਹੁੰਦਾ ਆ, ਪਹੀ ਤੇ ਲੰਬੇ ਪਾਏ ਹੁੰਦੇ ਨੇ ਸਾਰੇ।
ਉਹ ਨਹੀਂ ਅੱਜ ਚੱਲ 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 ਨਹੀਂ ਚੱਲ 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 ਤੋੜ ਦੇ ਪਾਣੀ ਲੜਾ ਦੇ ਕਿਸੇ ਨੂੰ, ਚੂਹੇ ਦੋ ਐ ਬੈਠੇ ਨੇ ਵੱਟ
ਉਹਦਾ ਗੱਲ ਦੋ ਦਿਨ
ਇਹ ਆਈ ਨਾਲ ਹੁੰਦੀਆਂ ਨੇ ਵੀਡੀਓ ਕਰੀ ਵੀ ਨਾ।
ਤੇ।
ਕੁੜੀਆਂ ਹੀ ਲਿਆਂਦੀਆਂ ਦੋ,
ਨਾ ਓਰੀਜਨਲ ਵੀਡੀਓ ਹੈ, ਏਆਈ ਨਾਲ ਨਹੀਂ ਕਰੀ ਗਈ।
ਅੱਛਾ ਰਹੀ ਨਾ ਬਾਅਦ ਚੋਂ
ਕਈ ਚੱਕੀ ਫਿਰੀ ਗਿਆ ਉਹਨਾਂ ਨੂੰ ਇਹ।
ਉਹ ਤਾਂ ਉਹ ਬਾਹਰ ਬੈਠ ਬੈਠੇ ਨੇ, ਉਹ ਵੀਡੀਓ ਬਣਾਉਣ ਲੱਗ ਰਿਹਾ ਨਾ ਕੁਦਰਤੀ, ਜਾ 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 ਖੋਲ ਦੇ ਖੱਡ ਲੜਾ ਦੇ ਗਵਾਂਢੀਆਂ ਨੂੰ ਆਪ ਚ ਕੇ ਐ ਲੜਾ ਲੱਗ ਰਿਹਾ ਹੁੰਦਾ ਵੀਡੀਓ ਕਰ।
ਫੋ ਹੂੰ
ਦੋ ਪੁੜੀਆਂ ਨਾਲ ਦੋ ਦਿਨ ਲੰਘਾਤੇ ਮੇਰੇ ਪਾਪੇ ਨੇ।
ਕਾਹਦੇ?
ਮੈਂ ਤਾਂ ਬੰਦੇ ਨੂੰ ਦੇਖ ਕੇ ਡਿੱਗਦਾ ਸੀ ਉਹ, ਇਹ ਬੰਦਾ ਦੇਖ ਰਿਹਾ ਕੋਈ ਉਹਦੀ ਮਾਰਦਾ ਥੱਲੇ, ਐਂ ਚੱਕੀ ਫਿਰੀ ਗਿਆ।
ਹਾਂ, ਵਧੀਆ।
ਮੈਂ ਘਰੇ ਗਿਆ, ਮੈਂ ਇਹਨੂੰ ਕੁਛ ਕਿਹਾ ਨਾ, ਦੋ ਦਿਨ ਤਾਂ ਜਮੀ ਨਾ ਬੋਲੋ, ਮੈਂ ਦਵਾਈ ਹੱਥ 'ਚ ਦੇ।
ਇਹ ਖਾਏ।
ਹਾਂ, ਚੂਹੇ ਜੇ ਮਰੇ ਪਏ ਡਿੱਗਦਾ ਫਿਰੀ ਗਿਆ।
ਹੂੰ।
ਆਹ ਤੀ ਹੈ ਇੱਥੇ ਦੇ ਮੇਰੇ ਸਾਲੇ ਇੱਥੇ ਹੋਇਆ ਘਰੇ।
ਮੇਰਾ ਡੈਡੀ ਮੋਟਰਸਾਈਕਲ ਤੇ ਜਾਇਆ ਕਰੇ, ਇੱਕ ਚੂਹੇ ਜਿਹਾ ਮਰਿਆ ਨਹੀਂ ਤੋਂ ਵੱਡਾ ਹਰਾ ਦੀ, ਬਾਕੀ ਦਾ ਮਰ ਗਏ।
ਉਹ ਨਹੀਂ ਮਰਦਾ, ਸਾਡੇ ਵੀ ਨਹੀਂ ਮਰਦਾ ਉਹ ਭੈਣ।
ਹੱਥ ਨੇ ਜਾਇਆ ਕਰੇ, ਕਹਿੰਦਾ ਪਾ- ਚੂਹੇ ਨੂੰ ਅੱਜ ਡੱਕਰ ਕੇ ਮਾਰੂੰਗਾ ਨਾ ਜੇ ਇੱਥੇ ਆ ਗਿਆ ਵੀ। ਉਹ ਹੁਣ ਤੇਰਾ ਮੋਟਰਸਾਈਕਲ ਦੇਖ ਕੇ ਵਿੱਚ ਨਹੀਂ ਵੜੂ ਖੱਡ ਦੇ, ਕਹਿੰਦਾ ਕੌਣ ਪੱਟੀ ਜਾਂਦਾ।
ਤੁਸੀਂ ਪੌਦੇ ਵਾਲੀ ਗੱਲ ਤੋਂ ਬੀਜੀ ਦੀ, ਉਹ ਤਾਂ ਕਿਸੇ ਹੋਰ ਥਾਂ ਬੀਜਣੀ ਦੀ।
ਇਹਨਾਂ ਦੇ ਖੇਤ ਬਾਹੀ ਵੇਲੇ ਏਡਾ ਵੱਡਾ ਲਕੜਿਆ ਸੀਗਾ
ਹੂੰ।
ਤੁਸੀਂ ਤਾਂ ਜਮੀ ਮੱਕੀ ਦੇ ਵਿੱਚ ਬੀਜਦੀ ਬਾਅਦ
ਉਹ ਪਰਲੇ ਬਾਣ ਚ।
ਫਿਰ ਹੁਣ ਕਿੱਥੇ ਵੀ ਗਏ
ਗਰਮੈਸ਼ ਤੁਹਾਡੇ ਵਰਗੇ ਉੱਥੇ ਬੀਜ ਜਾਂਦੇ, ਉਹ ਤਾਂ ਬਾਣ ਬੇਲੀ ਦੇ ਜਿੱਥੇ ਮਰਜ਼ੀ ਬੀਜ।
ਗੁਰਦੀਪ ਕਹਿੰਦਾ ਤੇ ਨਾਲ ਬੀਜ ਦੋ ਦੋ ਥੋਂ ਬੀਜੀ ਹੋਈ ਇਹਨੂੰ
ਹੈ?
ਕੱਖਾਂ ਦੇ ਲਵੇ ਤਾਂ ਇਹ ਹੁੰਦੀ ਹੀ ਨਹੀਂ, ਇਹਦਾ ਜੀਰੀ
ਕਹਿੰਦਾ ਹੋਈ ਨਹੀਂ।
ਗਾਰੇ ਗਾਰੇ ਵੀ ਬੱਸ ਕਰਾਤੀ ਆ ਜੀਰੀ
ਦੇ ਆਲੇ ਦੁਆਲੇ ਤਾਂ ਹੋ ਜੂਗੀ।
ਜਗਰਾਤੀ ਜਗਰਾਤੀ ਵਾਲੇ ਚ ਬੀਜੀ ਤੇ ਉਹ ਚ ਵੀ ਨਹੀਂ ਹੋਈ।
ਜੀ। ਮੈਂ ਤਾਂ ਆਪ ਉਹਨਾਂ ਨੂੰ ਦੂਜੀ ਜੀਰੀ ਡੇ ਕੇ ਆਇਆ ਕਰੇ ਵੀ ਤੁਸੀਂ ਇਹ ਖਾ ਲਓ ਯਾਰ, ਇਹਨੂੰ ਛੱਡ ਦਿਓ। ਮਾਂ ਇਹ ਕਾਹਨੂੰ, ਜਿਵੇਂ ਪੱਟਣੀ ਉਹ ਵੀ ਪੱਟਣੀ। ਉਹ ਮੁਰਗੀ ਜੀ ਵੀ ਬਹੁਤ ਵੱਢਦੀ ਸੀ, ਚਿੜੀਆਂ ਚੁੜੀਆਂ ਜੀ।
ਐਡੜੀਆਂ ਚਿੜੀਆਂ ਨੇ ਹਰੀਆਂ ਕਾਲੀਆਂ।
ਇੰਨਾ ਕੁ ਜਿਹੜਾ ਵੱਟ ਤੇ ਕਾਲੇ ਪਾਉਣੇ ਨੇ ਡੰਡੇ ਲਾ ਕੇ ਆਲੇ ਦੁਆਲੇ ਉਹ ਲਾ ਦੇ, ਮੁਰਗੀ ਤਾਂ ਵੜਦੀ ਨਹੀਂ।
ਅੱਛਾ।
ਚੂਹੇ ਦੇ ਦਵਾਈ ਧਰ ਦੇ, ਮੋਨੋਸਲ ਮਾਰ ਤੇ ਕਲੋਰੋ ਪਾ ਦੇ, ਮੁੜ ਕੇ ਲਵੀ ਲਾ ਲਾ। ਆਹ ਤਾਂ ਥਾਂ ਮਿੰਟ ਡੇਗਦੇ ਯਾਰ, ਲਵੇ ਵੀ ਨਹੀਂ ਹੁੰਦਾ ਚੂਹਾ।
ਹੂੰ ਹੂੰ
ਆਲੇ ਦੁਆਲੇ ਵੱਟ ਦੀ ਪਾਉਣੀ ਆ ਬਸ
ਵਿੱਚ ਪਾਉਣ ਦੀ ਵੀ ਲੋੜ ਨਹੀਂ।
ਨਾ, ਵਿੱਚ ਦਾ ਕੀ ਕੰਮਾਂ ਦਾ, ਇਹਦਾ ਵੱਟ ਤੇ ਧਰ ਦੇ, ਲਵੇ ਵੀ ਨਹੀਂ ਹੁੰਦਾ ਚੂਹਾ ਵੱਟ ਦੇ।
ਚਲੋ ਇਹ ਦਮਨੀ ਨੂੰ ਲੈ ਜੇ ਪੂਰਾ ਵੜਦਾ ਵੀ ਨਹੀਂ ਹੈਗਾ ਦੋ ਦੋ ਦਿਨ।
ਬਾਸਪਤੀ ਹਾਲਾ ਤਾਂ ਰੋੜੇ ਦੱਬੀ ਹੈ, ਜੇ ਬਾਸਪਤੀ ਹੁੰਦੀ ਇੱਕ ਡਾਲਾ ਵੀ ਨਹੀਂ ਹੁੰਦਾ ਦੇਖਦੀ ਇੰਨੇ ਚੂਹੇ
ਐ ਹਰਮਨ ਚੈਨ ਵਾਲੇ ਬਾਪ ਨੇ ਬਚਾ ਲਈ, ਉਹਦੇ ਉੱਤੇ ਮੱਛਰਦਾਨੀ ਉਹ ਰੱਖੀ, ਜਮੀ ਨਹੀਂ ਕਿਸੇ ਪਾਸੇ ਦਾ ਹੁੰਦਾ ਹੈ ਭਾਈ ਦਾ
ਇਹ ਲੱਗੀ ਤਾਂ ਹੁਣ ਡਰਨ ਲੱਗ ਜਾਂਦਾ ਮੈਂ ਅੰਦਰ ਕਾਗਜ਼ ਜੇ ਤੁਸੀਂ ਹਿੱਲੀ ਜਾਵੇ ਫੇਰ ਨਹੀਂ ਲਵੇ ਲੱਗਦਾ।
ਲਿਆ ਦਾ ਮੈਨੂੰ ਬਹੁਤ।